Thar ਰੌਕਸ ਜਿਹੜੀ ਹੈ ਸਰ, ਤੁਸੀਂ ਦੇਖ ਸਕਦੇ ਹੋ, ਅੱਜ ਅਸੀਂ ਆਪਣੇ ਸ਼ੋਰੂਮ ਦੇ ਵਿੱਚ ਲਾਂਚ ਕੀਤੀ ਹੈ। ਇਹ ਗੱਡੀ ਨੂੰ ਸਰ ਇਸ ਟਾਈਮ ਬਹੁਤ ਪਿਆਰ ਮਿਲਦਾ ਪਿਆ। ਇਸ ਗੱਡੀ ਦੇ ਵਿੱਚ sir, now it's a luxury vehicle, ਠੀਕ ਹੈ ਨਾ? ਤੁਸੀਂ ਇਹ ਦੇਖ ਸਕਦੇ ਹੋ, it's a totally Har segment ਵਾਸਤੇ ਹੈ, ਇੱਕ ਯੂਥ ਤੋਂ ਲੈ ਕੇ ਇੱਕ ਸੀਨੀਅਰ ਸਿਟੀਜ਼ਨ ਵਾਸਤੇ, ਹਰ ਸੈਗਮੈਂਟ ਵਾਸਤੇ ਇਹ ਗੱਡੀ ਜਿਹੜੀ ਇੰਟਰੋਡਿਊਸ ਕਰ ਦਿੱਤੀ ਗਈ ਹੈ ਸਰ। ਛੇ ਏਅਰ ਬੈਗ ਇੰਟਰੋਡਿਊਸ ਕਰਤੇ ਹੈ ਸਰ, ਅਡਾਸ ਦਾ ਜੋ ਹੈ ਸਿਸਟਮ ਆ ਗਿਆ ਹੈ, ਪਲੱਸ ਇਹਦੇ ਵਿੱਚ ਉੱਨੀ ਇੰਚੀ ਦੇ ਅਲੋਏ ਵੀ ਲੱਗੇ ਸਰ। ਇਸ ਗੱਡੀ ਦੇ ਵਿੱਚ ਪੈਨੋਰਾਮਿਕ ਸਨਰੂਫ ਆ ਗਈ ਹੈ, ਪੁਸ਼ ਬਟਨ ਸਟਾਰਟ ਆ ਗਿਆ ਹੈ। ਹੋਰ ਇੱਕ ਬੜੀ ਅੱਛੀ ਚੀਜ਼ ਆ ਗਈ ਹੈ, ਉਹ ਹੈ ਸਰ ਹਰਮਨ ਕਾਰਡਨ ਦੇ ਇਹਦੇ ਵਿੱਚ ਸਪੀਕਰ ਆ ਰਹੇ ਨੇ।
ਹੈਡਲੈਂਪ ਦੀ ਗੱਲ ਕਰ ਲਈਏ, ਇਹ ਤੁਹਾਨੂੰ ਪ੍ਰੋਜੈਕਟਰ ਐਲਈਡੀ ਹੈਡਲੈਂਪ ਮਿਲਣਗੀਆਂ ਇਨ ਸੀ ਸ਼ੇਪ ਦੇ ਵਿੱਚ। ਫਰੰਟ ਤੁਹਾਨੂੰ ਕੈਮਰਾ ਮਿਲ ਜੂਗਾ ਤੇ ਇਹ ਤਿੰਨ ਸੌ ਸੱਠ ਵਿਊ ਲਈ ਹੈਲਪ ਕਰਦਾ ਤੁਹਾਡੀ।
ਹਾਂਜੀ, ਯਾਨੀ ਕਿ ਹੁਣ ਜਿਹੜਾ thar ਦੇ ਵਿੱਚ ਵੀ ਜਿਹੜਾ ਤਿੰਨ ਸੌ ਸੱਠ ਕੈਮਰਾ ਇੰਟਰੋਡਿਊਸ ਕਰ ਦਿੱਤਾ ਗਿਆ ਹੈ, ਜੋ ਕਿ ਇਹਦੇ ਵਿੱਚ ਬਹੁਤ ਕਮੀ ਮਹਿਸੂਸ ਕੀਤੀ ਜਾਂਦੀ ਸੀ।
ਹਾਂਜੀ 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 ਬਿਲਕੁਲ ਬਾਈ ਜੀ।
ਆਸੇ-ਪਾਸੇ ਜਿਹੜਾ ਕਵਰੇਜ ਕਰਨ ਵਾਸਤੇ ਪਾਰਕਿੰਗ ਸੈਂਸਰ ਵੀ ਦੇ ਦਿੱਤੇ ਗਏ ਨੇ।
ਹਾਂਜੀ ਹਾਂਜੀ ਤੇ ਪਾਰਕ ਸੈਂਸਰ ਤੁਹਾਨੂੰ ਇਹਦੇ ਕਾਰਨਰ ਤੇ ਮਿਲਣਗੇ, ਠੀਕ ਹੈ, ਬੋਥ ਸਾਈਡ, ਠੀਕ ਹੈ ਜੀ।
ਸਰ, ਉਹ ਵੀ ਦਿਖਾਓ ਕਿੱਥੇ ਕਿੱਥੇ ਲੋਕੇਟ ਕੀਤੇ ਗਏ ਨੇ। ਹਾਂਜੀ, ਠੀਕ ਹੈ ਜੀ।
ਤੇ ਆਪਾਂ ਨੂੰ ਐਲਈਡੀ ਫੋਗ ਲੈਂਪਾਂ ਮਿਲਣਗੀਆਂ ਜੋ, ਹਾਂਜੀ, ਤੇ ਕਾਰਨਰ ਫੋਗ ਲੈਂਪਾਂ, ਠੀਕ ਹੈ।
ਅੱਛਾ, ਫੋਗ ਲੈਂਪ ਵੀ ਐਲਈਡੀ ਮਿਲਣਗੇ। ਓਕੇ ਸਰ।
ਹਾਂਜੀ ਹਾਂਜੀ ਇਹ ਉੱਨੀ ਇੰਚ ਦੇ ਵਿੱਚ ਆਪਾਂ ਨੂੰ ਡਾਇਮੰਡ ਕੱਟ ਲਾਏ ਮਿਲਣਗੇ। ਜਿਹੜੇ ਬੈਕ ਡੋਰ ਆ ਬਾਈ ਜੀ, ਉਹ ਨੱਬੇ ਓਪਨ ਹੋਣਗੇ ਤੇ ਜੇ ਆਪਾਂ ਫਰੰਟ ਵਨ ਅੱਸੀ ਅੱਸੀ ਡਿਗਰੀ ਤੇ ਓਪਨ ਹੋਣਗੇ।
ਹਾਂਜੀ,
ਹਾਂਜੀ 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 ਹਾਂਜੀ
ਜਿਹਨੂੰ ਆਪਾਂ ਪੈਟਰੋਲ ਕੈਪ ਵੀ ਕਹਿ ਸਕਦੇ ਹਾਂ, ਇਹਦੇ ਤੇ ਵੀ ਕੰਮ ਕਰ ਦਿੱਤਾ ਗਿਆ ਮਹਿੰਦਰਾ ਵੱਲੋਂ। ਜਿਹੜੀ ਕਸਟਮਰ ਨੂੰ ਕੰਪਲੇਂਟ ਰਹਿੰਦੀ ਸੀ, ਉਹ ਵੀ ਕੰਪਲੀਟ ਕਰ ਦਿੱਤੀ ਗਈ ਹੈ ਤੇ ਪੁਸ਼ ਬਟਨ ਦੇ ਦਿੱਤਾ ਗਿਆ।
ਹਾਂਜੀ ਹਾਂਜੀ
ਬੈਕਲਾਈਟ ਉਹਦੇ ਤੇ ਵੀ ਗ੍ਰਿਲ ਦਿੱਤੀ ਗਈ ਹੈ।
ਹਾਂਜੀ
ਉਹ ਸਰ, ਇਹ ਆਫਟਰ ਮਾਰਕੀਟ ਹੈ ਜਾਂ ਵੀ ਉਦਾਂ ਹੀ ਹੁੰਦੀ ਹੈ, ਅਸੈਸਰੀ ਮਿਲਦੀ ਹੈ ਇਹਦੇ?
ਇਹ ਇਹ ਐਕਸੈਸਰੀ ਪਾਰਟ ਆ, ਇਹ ਐਡ ਔਨ ਕੀਤੀ ਗਈ ਆ, ਆਫਟਰ ਆਫਟਰ ਇੰਸਟਾਲ ਕੀਤੀ ਗਈ ਆ, ਪਰ ਆਪਾਂ ਨੂੰ ਇਹ ਜਿਹੜੀ ਪਿਛਲੀਆਂ ਟੇਲ ਲੈਂਪਾਂ ਨੇ ਐਲਈਡੀ ਮਿਲਣਗੀਆਂ ਜੀ।
ਓਕੇ,
ਲਾਰਜੈਸਟ ਪੈਨਲ ਸਾਨੂੰ ਸਾਨੂੰ ਦਿੱਤੀ ਗਈ ਆ ਅੰਡਰ ਚਾਰ ਪੁਆਇੰਟ ਪੰਜ ਮੀਟਰ ਦੇ ਵਿੱਚ।
ਹਾਂਜੀ।
ਇਹ ਮਹਿੰਦਰਾ ਜੀ ਬਿਗੇਸਟ ਸਨਰੂਫ ਆਉਂਦੀ ਆ, ਠੀਕ ਹੈ ਜੀ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਸਿਟੀ ਹੈਡਲਾਈਨਸ ਤੇ ਮੈਂ ਅੰਬਰਵੀਰ। Thar ਰੌਕਸ, ਜਿਹਦੀ ਕਿ ਪਿਛਲੇ ਕੁਝ ਮੀਨਸ ਕਹਿ ਲਓ ਮਹੀਨਿਆਂ ਤੋਂ ਬਹੁਤ ਜ਼ਿਆਦਾ ਉਡੀਕ ਸੀਗੀ, ਤੇ ਅੱਜ ਜਿਹੜੀ ਲੁਧਿਆਣਾ ਦੇ ਵਿੱਚ ਲਾਂਚ ਹੋ ਚੁੱਕੀ ਹੈ ਤੇ ਕਹਿ ਲਓ ਵੀ ਜਿਹੜਾ ਰੈੱਡ ਕਾਰਪੇਟ ਦੇ ਉੱਤੇ ਉੱਡ ਚੁੱਕਿਆ ਹੈ। ਤੇ ਅੱਜ ਸਾਡੇ ਨਾਲ ਨੋਵੈਲਟੀ ਗਰੁੱਪ ਦੇ ਹੈੱਡ ਪੁਨੀਤ ਸ਼ਰਮਾ ਜੀ ਮੌਜੂਦ ਨੇ। ਆਓ ਗੱਲਬਾਤ ਕਰਦੇ ਹਾਂ, ਪੁੱਛਦੇ ਹਾਂ ਵੀ ਕੀ ਖਾਸੀਅਤ ਰਹੇਗੀ Thar ਰੌਕਸ ਦੇ ਅੰਦਰ ਤੇ ਪੁਰਾਣੀ Thar ਨਾਲੋਂ ਕੀ ਵੱਖਰਾ ਹੋਏਗਾ ਇਹਦੇ ਅੰਦਰ। ਸਤਿ ਸ਼੍ਰੀ ਅਕਾਲ sir.
Thank you sir, thank you very much. ਤੇ ਸਭ ਤੋਂ ਪਹਿਲਾਂ ਸਰ ਮੈਂ ਤੁਹਾਡਾ ਧੰਨਵਾਦ ਕਰਦਾ ਹਾਂ, ਮਹਿੰਦਰਾ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਸਾਨੂੰ ਇਹ ਪ੍ਰੋਡਕਟ ਦਿੱਤਾ, ਪਲੱਸ ਲੁਧਿਆਣਾ ਵਾਸੀਆਂ ਦਾ ਅਸੀਂ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਨੋਵੈਲਟੀ ਮਹਿੰਦਰਾ ਨੂੰ ਇੰਨਾ ਪਿਆਰ ਦਿੱਤਾ। Thar ਰੌਕਸ ਜਿਹੜੀ ਹੈ ਸਰ, ਤੁਸੀਂ ਦੇਖ ਸਕਦੇ ਹੋ, ਅੱਜ ਅਸੀਂ ਆਪਣੇ ਸ਼ੋਰੂਮ ਦੇ ਵਿੱਚ ਲਾਂਚ ਕੀਤੀ ਹੈ। ਇਹ ਗੱਡੀ ਨੂੰ ਸਰ ਇਸ ਟਾਈਮ ਬਹੁਤ ਪਿਆਰ ਮਿਲਦਾ ਪਿਆ, ਬਹੁਤ ਜੋ ਹੈ ਲੁਧਿਆਣਾ ਵਾਸੀਆਂ ਨੇ ਬਹੁਤ ਜ਼ਿਆਦਾ ਜਿਹੜਾ ਹੈਗਾ ਨਾ ਇਨਕਰੇਜ ਕੀਤਾ ਹੈ ਤੇ ਤੁਹਾਡੇ ਸਾਹਮਣੇ ਸ਼ੋਰੂਮ ਇਸ ਟਾਈਮ ਪੂਰਾ ਭਰਿਆ ਹੋਇਆ, because ਲੋਕਾਂ ਨੇ ਬਹੁਤ ਜ਼ਿਆਦਾ ਆਪਣਾ ਪਿਆਰ ਦਿੱਤਾ। ਹੁਣ ਇਸ ਗੱਡੀ ਦੇ ਵਿੱਚ ਜੋ ਚੇਂਜਸ ਆਏ ਨੇ ਸਰ, ਸਭ ਤੋਂ ਵੱਡਾ ਇਹ ਹੈ ਕਿ ਇਹ ਨਾਓ ਪੰਜ ਡੋਰ ਗੱਡੀ ਸਰ ਅਵੇਲੇਬਲ ਹੋ ਗਈ ਹੈ। ਪਹਿਲਾਂ ਤਿੰਨ ਡੋਰ ਸੀਗੀ, ਨਾਓ ਇਹ ਪੰਜ ਡੋਰ ਆ ਗਈ ਹੈ। ਪਲੱਸ ਇਸ ਗੱਡੀ ਦੇ ਵਿੱਚ ਸਰ ਸੇਫਟੀ ਨੂੰ related, because top most priority ਹੈ ਸੇਫਟੀ ਸਰ, ਸੋ ਸੇਫਟੀ ਨੂੰ ਦੇਖਦੇ ਹੋਏ ਇਸ ਇਸ ਗੱਡੀ ਦੇ ਵਿੱਚ ਛੇ ਏਅਰ ਬੈਗ, ਛੇ ਏਅਰ ਬੈਗ ਇੰਟਰੋਡਿਊਸ ਕਰਤੇ ਹੈ ਸਰ, ਅਡਾਸ ਦਾ ਜੋ ਹੈ ਸਿਸਟਮ ਆ ਗਿਆ ਹੈ, ਪਲੱਸ ਇਹਦੇ ਵਿੱਚ ਉੱਨੀ ਇੰਚੀ ਦੇ ਅਲੋਏ ਵੀ ਲੱਗੇ ਸਰ। ਤੇ
ਸਰ, ਇਹ ਕਿ ਦੇਖ ਸਕਦੇ ਹਾਂ ਵੀ ਜਿਹੜੀ ਗ੍ਰਿਲ ਆ, ਜਿਹੜੀ ਲੋਕ ਆਫਟਰ ਮਾਰਕੀਟ ਲਵਾਉਂਦੇ ਨੇ, ਇਹਦੇ ਅੰਦਰ ਪਹਿਲੇ ਇੰਸਟਾਲ ਕਰ ਦਿੱਤੀ ਗਈ ਹੈ ਕਿ ਕਸਟਮਰ ਨੂੰ ਬਾਅਦ ਚੋਂ ਆਫਟਰ ਮਾਰਕੀਟ ਕੁਝ ਨਾ ਕਰਾਉਣਾ ਪਵੇ। ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਸਰ, ਬਿਲਕੁਲ ਸਹੀ ਹੈ, because after market ਲੈਣ ਤੋਂ ਬਾਅਦ ਸਰ there are ਕੁਝ ਪ੍ਰੋਬਲਮਸ ਵੀ ਆ ਜਾਂਦੀਆਂ। ਕਈ ਵਾਰ ਕਸਟਮਰ ਹੁੰਦਾ ਬਾਹਰੋਂ ਚੇਂਜ ਕਰਵਾਉਂਦਾ ਹੈ, ਕੋਈ ਵਾਇਰ ਜਾਂ ਕੋਈ ਪ੍ਰੋਬਲਮ ਆ ਜਾਂਦੀ ਹੈ, ਕੁਝ ਵਾਰੰਟੀ ਦਾ ਇਸ਼ੂ ਆਉਂਦਾ। ਅਸੀਂ ਕੀ ਕੀਤਾ ਇਸ ਵਾਰ, ਉਹ ਸਾਰੇ ਕਸਟਮਰ ਦੇ ਫੀਡਬੈਕਸ ਨੂੰ ਪਹਿਲਾਂ ਹੀ ਵਰਕਆਊਟ ਕਰਕੇ ਅਸੀਂ ਕੰਪਨੀ ਵੱਲੋਂ ਹੀ ਰਿਕੁਐਸਟ ਕਰਕੇ ਉਹ ਚੀਜ਼ਾਂ ਨੂੰ ਇਨਵੋਲਵ ਕਰਾ ਲਿਆ, ਤਾਂ ਕਿ ਜਦੋਂ ਕਸਟਮਰ ਨੂੰ ਡਿਲੀਵਰੀ ਕਰੀਏ, ਬਸ ਉਹ ਗੱਡੀ ਲੈ ਕੇ ਜਾਵੇ ਤੇ ਉਸ ਤੋਂ ਬਾਅਦ ਉਹ ਜਿਸ ਤਰੀਕੇ ਦੀ ਇੰਜੋਏ ਕਰਨਾ ਚਾਹੁੰਦਾ ਡਰਾਈਵ ਦੇ ਨਾਲ, they will they will enjoy that.
Sir, ਪਿਛਲੀ ਵਾਰੀ ਇੱਕ ਕੰਪਲੇਂਟ ਬੜੀ ਆ ਰਹੀ ਸੀ, ਜਿਹੜਾ ਪੈਟਰੋਲ ਵਾਲਾ ਅਪ- ਢੱਕਣ ਜਿਹੜਾ ਓਪਨ ਹੁੰਦਾ ਹੈ ਨਾ, ਉਹਦੀ ਬਹੁਤ ਕੰਪਲੇਂਟ ਆ ਰਹੀ ਸੀ ਕਿ ਚਾਬੀ ਨਾਲ ਓਪਨ ਕਰਨਾ ਪੈਂਦਾ। ਉਹ ਵੀ ਇਹਦੇ ਵਿੱਚ ਜਿਹੜਾ ਸੋਲਵ ਕਰ ਦਿੱਤਾ ਗਿਆ ਜਾਂ ਨਹੀਂ?
ਬਿਲਕੁਲ ਸੋਲਵ ਕਰ ਦਿੱਤਾ ਗਿਆ ਸਰ। ਨਾ ਉਹ ਹੁਣ ਪੁਸ਼ ਵਾਲਾ ਆ ਗਿਆ, ਸੋ ਤੁਹਾਨੂੰ ਕੋਈ ਐਜੀ ਟੈਨਸ਼ਨ ਵਾਲੀ ਲੋ- ਲੋੜ ਨਹੀਂ ਹੈਗੀ, ਠੀਕ ਹੈ ਨਾ? ਸੋ ਉਹ ਇਸ ਗੱਡੀ ਦੇ ਵਿੱਚ sir, now it's a luxury vehicle, ਠੀਕ ਹੈ ਨਾ? ਤੁਸੀਂ ਇਹ ਦੇਖ ਸਕਦੇ ਹੋ, it's a totally Har segment ਵਾਸਤੇ ਹੈ, ਇੱਕ ਯੂਥ ਤੋਂ ਲੈ ਕੇ ਇੱਕ ਸੀਨੀਅਰ ਸਿਟੀਜ਼ਨ ਵਾਸਤੇ, ਹਰ ਸੈਗਮੈਂਟ ਵਾਸਤੇ ਇਹ ਗੱਡੀ ਜਿਹੜੀ ਇੰਟਰੋਡਿਊਸ ਕਰ ਦਿੱਤੀ ਗਈ ਹੈ ਸਰ। ਇਹਦੇ ਵਿੱਚ ਜਿਹੜੀ ਹੋਰ ਲਗਜ਼ਰੀਨੈਸ ਨੂੰ ਇੰਪਰੂਵ ਕਰਦੀ ਹੈ, ਉਹ ਕਰਦੀ ਹੈ ਇਹਦੀ ਪੈਨਾਰੋਮਿਕ ਸਨਰੂਫ। ਇਸ ਗੱਡੀ ਦੇ ਵਿੱਚ ਪੈਨਾਰੋਮਿਕ ਸਨਰੂਫ ਆ ਗਈ ਹੈ, ਪੁਸ਼ ਬਟਨ ਸਟਾਰਟ ਆ ਗਿਆ ਹੈ। ਹੋਰ ਇੱਕ ਬੜੀ ਅੱਛੀ ਚੀਜ਼ ਆ ਗਈ ਹੈ, ਉਹ ਹੈ ਸਰ ਹਰਮਨ ਕਾਰਡਨ ਦੇ ਇਹਦੇ ਵਿੱਚ ਸਪੀਕਰ ਆ ਰਹੇ ਨੇ, ਜੋ ਕਿ ਮਿਊਜ਼ਿਕ ਸਿਸਟਮ ਆ ਰਿਹਾ, ਜੋ ਕਿ ਤੁਹਾਡੇ ਡਰਾਈਵਿੰਗ ਨੂੰ, ਤੁਹਾਡੇ ਮਿਊਜ਼ਿਕ ਐਕਸਪੀਰੀਅੰਸ ਨੂੰ ਨੈਕਸਟ ਲੈਵਲ ਤੇ ਲੈ ਕੇ ਜਾ ਰਿਹਾ।
ਸਰ, ਇੱਕ ਇਹਦੇ ਵਿੱਚ ਫੋਰ ਬਾਈ ਫੋਰ ਨੂੰ ਜਿਹੜਾ ਹੋਰ ਇਨਹਾਂਸ ਕਰਦੇ ਹੋਏ ਫੀਚਰ ਇੰਟਰੋਡਿਊਸ ਕੀਤਾ ਕਿ ਜਿਹੜੇ ਬੈਕ ਵੀਲ ਲੌਕ ਹੋ ਜਾਂਦੇ ਜਦੋਂ ਆਪਾਂ ਆਫ ਰੋਡਿੰਗ ਕਰਦੇ ਹੁੰਦੇ ਆ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਸਰ, ਉਹ ਇੱਕ because ਤੁਹਾਨੂੰ ਪਤਾ ਅੱਜ ਕੱਲ੍ਹ ਰਸ਼ੀ ਏਰੀਆ ਬਹੁਤ ਹੁੰਦਾ ਜਾ ਰਿਹਾ, ਪਾਰਕਿੰਗ ਦੀ ਲੈ ਕੇ ਪ੍ਰੋਬਲਮਸ ਬਹੁਤ ਆਉਂਦੀ ਹੈ, ਠੀਕ ਹੈ? ਪਲੱਸ ਹਿਲੀ ਏਰੀਆ ਦੇ ਵਿੱਚ ਤੁਸੀਂ ਜਾਂਦੇ ਹੋ ਔਰ ਇਹ ਐਜ਼ thar ਜਿਹੜੀ ਹੈਗੀ ਉਹ ਇੱਕ ਆਪਾਂ ਨੂੰ ਟਫ ਰਗਡ ਐਕਸਪੀਰੀਅੰਸ ਦਿੰਦੀ ਹੈ। ਉਸ ਨੂੰ ਸਾਰਿਆਂ ਨੂੰ ਕਰਦੇ ਹੋਏ ਫੀਚਰ ਇੰਟਰੋਡਿਊਸ ਹੈ, ਜਿਹਦੇ ਨਾਲ ਕਿ ਕਸਟਮਰ ਛੋਟੀ ਜਗ੍ਹਾ ਦੇ ਵਿੱਚੋਂ ਹੀ ਆਪਣੀ ਗੱਡੀ ਨੂੰ ਟਰਨ ਕਰ ਸਕਦਾ ਹੈ ਔਰ ਪਾਰਕਿੰਗ ਨੂੰ ਮੇਨਟੇਨ ਕਰ ਸਕਦਾ ਹੈ ਜਾਂ ਕੰਫਰਟੇਬਲੀ ਟਰਨ ਆਊਟ ਕਰ ਸਕਦਾ ਸਰ।
ਇਹਦਾ ਮੀਨਸ ਮੇਨ ਫੀਚਰ ਇਹ ਹੈ। ਤੇ ਸਰ, ਜਿਹੜੇ ਪੰਜ ਡੋਰ ਕਰ ਦਿੱਤੀ ਗਈ ਹੈ ਤੇ ਮੈਂ ਦੇਖ ਸਕਦਾ ਵੀ ਪੰਜ ਡੋਰ ਇਹ ਉਹਦੇ ਨਾਲੋਂ ਕਾਫੀ ਐਕਸਪੈਂਡ ਹੋ ਚੁੱਕੀ, ਪਹਿਲਾਂ ਵਾਲੀ ਥੋੜੀ ਛੋਟੀ ਲੱਗਦੀ ਸੀ। ਸਰ, ਇੱਕ ਨਾ ਇਹਦੇ ਵਿੱਚ ਕਸਟਮਰ ਨੂੰ ਦਿੱਕਤ ਰਹਿੰਦੀ ਹੁੰਦੀ ਸੀ ਜਦੋਂ ਆਪਾਂ ਹਾਈ ਸਪੀਡ ਜਾਂਦੇ, ਜਿਹੜੀ ਰੂਫ ਹੈ ਉਹ ਥੋੜੀ ਬਬਲਿੰਗ ਕਰਦੇ ਹੁੰਦੀ ਸੀ, ਉਹਦੇ ਬਾਰੇ ਇਸ 'ਚ ਰਿਜ਼ੋਲਵ ਕੀਤਾ ਗਿਆ ਸਿਸਟਮ?
ਐਬਸੋਲੂਟਲੀ ਸਰ, ਇਹਦੇ ਵਿੱਚ ਵਰਲਡ ਦਾ ਬੈਸਟ ਜੋ ਹੈ ਉਹ ਐਨਕੈਪ ਜੋ ਐਨਵੀਐਚ ਸਿਸਟਮ ਹੈ, ਉਹ ਅਸੀਂ ਇੰਟਰੋਡਿਊਸ ਕਰ ਦਿੱਤਾ ਗਿਆ। ਸੋ ਤੁਹਾਨੂੰ ਐਨਵੀਐਚ ਬਹੁਤ ਜ਼ਿਆਦਾ ਇੰਪਰੂਵ ਮਿਲੇਗਾ। ਇਸ ਤਰੀਕੇ ਦੀ ਕੋਈ ਵੀ ਪ੍ਰੋਬਲਮ ਨਹੀਂ ਰਹੀ ਹੈ ਹੁਣ ਇਸ ਗੱਡੀ ਦੇ ਵਿੱਚ, ਔਰ ਨਾ ਰੂਫ ਦੀ ਤੇ ਨਾ ਕੋਈ ਸਿਟਿੰਗ ਦੀ ਸਰ।
ਤਾਂ ਇਹ ਸੀ ਕੁਝ ਖਾਸ ਗੱਲਾਂ thar ਰੌਕਸ ਬਾਰੇ। ਹੁਣ ਆਓ ਤੁਹਾਨੂੰ ਆਪਾਂ ਅੰਦਰ ਲੈ ਕੇ ਚੱਲਦੇ ਹਾਂ thar ਦੇ ਤੇ ਅੰਦਰ ਜਿਹੜੇ ਫੀਚਰਸ ਨੇ, ਜਿਹੜੇ ਨਿਊ ਇੰਟਰੋਡਿਊਸ ਕੀਤੇ ਗਏ ਨੇ, ਉਹਦੇ ਬਾਰੇ ਵੀ ਜਾਣਕਾਰੀ ਦਿੰਦੇ ਹਾਂ। ਆਜੋ। ਤਾਂ ਹੁਣ ਸਾਡੇ ਨਾਲ ਨੋਵੈਲਟੀ ਮਹਿੰਦਰਾ ਦੇ ਵਿੱਚੋਂ ਤਲਵਿੰਦਰ ਸਿੰਘ ਜੀ ਮੌਜੂਦ ਨੇ, ਜਿਹੜੇ ਕਿ ਸਾਨੂੰ ਮਹਿੰਦਰਾ ਰੌਕਸ ਬਾਰੇ, thar ਰੌਕਸ ਬਾਰੇ ਸਾਨੂੰ ਜਾਣਕਾਰੀ ਦੇਣਗੇ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ, ਹੋਰ ਠੀਕ ਠਾਕ ਜੀ?
ਬਹੁਤ ਵਧੀਆ ਜੀ। ਤੇ ਸਰ, ਆਪਾਂ ਗੱਲ ਕਰੀਏ thar ਰੌਕਸ ਦੀ, ਇਹ ਚ ਕੀ ਨਵਾਂ ਇੰਟਰੋਡਿਊਸ ਕੀਤਾ ਗਿਆ ਪੁਰਾਣੀ thar ਦੇ ਨਾਲੋਂ? ਸਾਨੂੰ ਕੁਝ ਉਹਦੇ ਬਾਰੇ ਜਾਣਕਾਰੀ ਦਿਓ ਪਹਿਲਾਂ।
ਤੇ ਜੇ ਆਪਾਂ ਗੱਲ ਕਰ ਲਈ ਬਾਈ ਜੀ ਫਰੰਟ ਦੀ, ਫਰੰਟ ਗਲਾਸ ਤੇ ਲੌਂਗ ਬੋਨਟ ਇਹ ਪੁਰਾਣੀ thar ਦੇ ਨਾਲ ਸੇਮ ਐਜ it ਰੱਖਿਆ ਗਿਆ ਵਾ, ਇਹਦੇ ਕੋਈ ਚੇਂਜ ਨਹੀਂ ਹੈਗਾ।
ਹਾਂਜੀ
ਜੇ ਆਪਾਂ ਇਹਦੀ ਗ੍ਰਿਲ ਚੇਂਜ ਹੈ ਬਾਈ ਜੀ, ਠੀਕ ਹੈ ਜੀ।
ਬਿਲਕੁਲ ਜੀ।
ਤੇ ਹੈਡਲੈਂਪ ਦੀ ਗੱਲ ਕਰ ਲਈਏ, ਇਹ ਤੁਹਾਨੂੰ ਪ੍ਰੋਜੈਕਟਰ ਐਲਈਡੀ ਹੈਡਲੈਂਪ ਮਿਲਣਗੀਆਂ ਇਨ ਸ਼ੀ ਸ਼ੇਪ ਦੇ ਵਿੱਚ, ਠੀਕ ਹੈ ਜੀ। ਫਰੰਟ ਤੇ ਤੁਹਾਨੂੰ ਕੈਮਰਾ ਮਿਲ ਜੂਗਾ ਤੇ ਇਹ ਤਿੰਨ ਸੌ ਸੱਠ ਵਿਊ ਲਈ ਹੈਲਪ ਕਰਦਾ ਤੁਹਾਡੀ।
ਹਾਂਜੀ, ਯਾਨੀ ਕਿ ਹੁਣ ਜਿਹੜੇ thar ਦੇ ਵਿੱਚ ਵੀ ਜਿਹੜਾ ਤਿੰਨ ਸੌ ਸੱਠ ਕੈਮਰਾ ਇੰਟਰੋਡਿਊਸ ਕਰ ਦਿੱਤਾ ਗਿਆ ਹੈ, ਜੋ ਕਿ ਇਹਦੇ ਵਿੱਚ ਬਹੁਤ ਕਮੀ ਮਹਿਸੂਸ ਕੀਤੀ ਜਾਂਦੀ ਸੀ।
ਹਾਂਜੀ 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 ਬਿਲਕੁਲ ਬਾਈ ਜੀ।
ਤੇ ਸਰ, ਇਹ 'ਚ ਪਤਾ ਲੱਗ ਰਿਹਾ ਸਾਨੂੰ ਕਿ ਪਾਰਕਿੰਗ ਸੈਂਸਰ ਵੀ ਜਿਹੜੇ ਐਡ ਕਰ ਦਿੱਤੇ ਗਏ ਨੇ, ਕਿ ਜਿੱਦਾਂ ਕਹਿ ਲਓ ਵੀ ਆਸੇ-ਪਾਸੇ ਜਿਹੜਾ ਕਵਰੇਜ ਕਰਨ ਵਾਸਤੇ ਪਾਰਕਿੰਗ ਸੈਂਸਰ ਵੀ ਦੇ ਦਿੱਤੇ ਗਏ ਨੇ।
ਹਾਂਜੀ ਹਾਂਜੀ ਤੇ ਪਾਰਕ ਸੈਂਸਰ ਤੁਹਾਨੂੰ ਇਹਦੇ ਕਾਰਨਰ ਤੇ ਮਿਲਣਗੇ, ਠੀਕ ਹੈ, ਬੋਥ ਸਾਈਡ, ਠੀਕ ਹੈ ਜੀ।
ਸਰ, ਉਹ ਵੀ ਦਿਖਾਓ ਕਿੱਥੇ ਕਿੱਥੇ ਲੋਕੇਟ ਕੀਤੇ ਗਏ ਨੇ। ਹਾਂਜੀ, ਠੀਕ ਹੈ ਜੀ।
ਤੇ ਆਪਾਂ ਨੂੰ ਐਲਈਡੀ ਫੋਗ ਲੈਂਪਾਂ ਮਿਲਣਗੀਆਂ ਜੋ, ਹਾਂਜੀ, ਤੇ ਕਾਰਨਰ ਫੋਗ ਲੈਂਪਾਂ, ਠੀਕ ਹੈ।
ਅੱਛਾ, ਫੋਗ ਲੈਂਪ ਵੀ ਐਲਈਡੀ ਮਿਲਣਗੇ। ਓਕੇ ਸਰ।
ਹਾਂਜੀ ਹਾਂਜੀ ਆਪਾਂ ਜੇ ਸਾਈਡ ਦੀ ਗੱਲ ਕਰ ਲਈਏ, ਇਹ ਉੱਨੀ ਇੰਚ ਦੇ ਵਿੱਚ ਆਪਾਂ ਨੂੰ ਡਾਇਮੰਡ ਕੱਟ ਅਲਾਏ ਮਿਲਣਗੇ।
ਹਾਂਜੀ ਹਾਂਜੀ, ਮਾਨੀ ਕਿ ਹੁਣ ਪਹਿਲਾਂ ਹੀ ਉੱਨੀ ਇੰਚ ਦੇ ਵਿੱਚ ਜਿਹੜੇ ਅਲੋਏ ਮਿਲ ਰਹੇ ਨੇ, ਤੇ ਜਿਹੜੇ ਸਰ ਅਲੋਏ ਨੇ ਕਿਹੜੇ ਡਾਇਮੰਡ ਕੱਟ ਹੋਣਗੇ ਇਹ?
ਹਾਂਜੀ ਹਾਂ, ਡਾਇਮੰਡ ਕੱਟ ਹੋਣਗੇ, ਪਰ ਆਪਾਂ ਇਹ ਮਤਲਬ ਇਹ ਗੱਡੀ 'ਚ ਅਠਾਰਾਂ ਇੰਚੀ ਅਲੋਏ ਵੀ ਆਉਂਦੇ ਆ, ਇਹ ਵੇਰੀਐਂਟ ਵਾਈਜ਼ ਮੈਟਰ ਇਹ ਮੈਟਰ ਕਰਦੇ, ਠੀਕ ਹੈ ਜੀ।
ਹਾਂਜੀ, Okay sir.
ਹਾਂਜੀ, ਤੇ ਇਹ ਪਹਿਲਾਂ ਹੀ thar ਨਾਲੋਂ ਇਹਦਾ ਕਿਹੜਾ ਫੁੱਟ ਫੁੱਟ ਸਾਈਡ ਸਟੈਪ ਆ ਇਕਤਾਲੀ ਪਰਸੈਂਟ ਰਿਡਿਊਸ ਕਰ ਦਿੱਤਾ ਗਿਆ ਜੀ।
ਹਾਂਜੀ ਹਾਂਜੀ,
ਹਾਂਜੀ, ਆਪਾਂ ਕਹੀਏ ਕਿਹੜੇ ਓਲਡਰ ਐਲਡਰ ਪੀਪਲ ਆਪਣੇ ਉਹਨੂੰ ਚੜ੍ਹਨ, ਐਂਟਰ ਕਰਨ ਲਈ, ਆਊਟਰ ਹੋਣ ਲਈ ਈਜ਼ੀ ਈਜ਼ੀ ਹੋਵੇ, ਠੀਕ ਹੈ ਜੀ।
ਓਕੇ ਸਰ।
ਹਾਂਜੀ ਤੇ
ਯਾਨੀ ਕਿ ਤਿੰਨ ਸੌ ਸੱਠ ਕੈਮਰਾ ਮੈਂ ਦੇਖ ਸਕਦਾ ਇਹਦੇ ਇਹਦੇ ਥੱਲੇ ਵੀ ਦਿੱਤਾ ਗਿਆ ਨਾ, ਜਿਹੜਾ ਸਾਈਡ ਮਿਰਰ ਹੁੰਦਾ, ਤੇ ਇਹਦੇ ਤੇ ਵੀ ਵੱਡੀ ਵੱਡੀ ਸਾਈਡ ਮਿਰਰ ਤੇ ਵੀ thar ਦੀ ਜਿਹੜੀ ਬ੍ਰਾਂਡਿੰਗ ਦੇ ਦਿੱਤੀ ਗਈ ਹੈ ਨਾ।
ਹਾਂਜੀ ਬਿਲਕੁਲ ਜੀ। ਹਾਂਜੀ ਹਾਂਜੀ ਇਹ ਪਰ ਐਕਚੁਅਲੀ this is accessory part ਆ ਜੀ।
ਹਾਂਜੀ,
ਤੇ ਆਪਾਂ ਇਹ ਬੈਕ ਦੀ ਗੱਲ ਕਰੀਏ, ਮਤਲਬ ਮੈਟ ਤੇ ਮੈਟ ਤੇ thar ਰੇਟਰ ਹੋਊਗਾ ਜੀ, ਪਰ ਇਹ ਗਲੋਸੀ 'ਚ ਆਪਾਂ ਐਸੈਸਰੀ ਪਾਰਟ ਇੱਥੇ ਮਤਲਬ ਇੰਸਟਾਲ ਕੀਤਾ ਵਾ।
ਓਕੇ, ਠੀਕ ਹੈ ਜੀ।
ਤੇ ਤੁਹਾਨੂੰ ਇਹ ਤੇ ਟੀਨਾ ਮਿਲ ਜੂ ਫੈਂਟਰ ਤੇ, ਠੀਕ ਹੈ ਜੀ।
ਹਾਂਜੀ ਹਾਂਜੀ, ਇਹ ਫੈਂਡਰ ਯਾਨੀ ਕਿ ਪ੍ਰੀ ਇੰਸਟਾਲਡ ਹੀ ਹੈਗਾ ਨਾ ਇਹਦੇ।
ਹਾਂਜੀ ਹਾਂ, ਮਤਲਬ ਹਾਂਜੀ ਫ੍ਰੀ ਇੰਸਟਾਲ, ਹਾਂਜੀ।
Okay sir.
ਤੇ ਆ ਤੇ ਤੁਸੀਂ ਉਹਨੂੰ ਡੋਰਾਂ ਤੇ ਮੋਲਡਿੰਗ ਮਿਲ ਜਾਣਗੀਆਂ, ਇਹ ਲੁੱਕ ਨੂੰ ਐਨਹਾਂਸ ਕਰਦੀ ਹੈ thar ਨੂੰ ਜੀ।
ਹਾਂਜੀ,
ਹਾਂਜੀ ਹਾਂਜੀ
ਯਾਨੀ ਕਿ ਆਪਾਂ ਗੱਲ ਕਰ ਲਈਏ ਹੁਣ ਜਿਹੜੀ thar ਹੈ ਤਿੰਨ ਡੋਰ ਛੱਡ ਕੇ ਪੰਜ ਡੋਰ 'ਚ ਨਵੀਂ ਸ਼ੇਪ ਲੈ ਕੇ ਆ ਚੁੱਕੀ ਹੈ ਰੌਕਸ ਦੇ ਨਾਮ ਤੋਂ।
ਹਾਂਜੀ
ਤੇ ਸਰ, ਜਿਹੜੇ ਪੰਜ ਡੋਰ ਕਰ ਦਿੱਤੀ ਗਈ ਹੈ, ਤੇ ਸਾਨੂੰ ਇਹ ਦਿਖਾਓ ਵੀ ਪਿਛਲੇ ਡੋਰ ਕਿੰਨੇ ਪਰਸੈਂਟ ਓਪਨ ਹੋਏ ਨੇ।
ਹਾਂਜੀ ਹਾਂਜੀ
ਮੈਂ ਸੁਣਿਆ ਵੀ ਇਹ ਨੱਬੇ ਪਰਸੈਂਟ ਤੱਕ ਓਪਨ ਹੋਏ।
ਇਨ ਹਾਂਜੀ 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 ਜਿਹੜੇ ਬੈਕ ਡੋਰ ਆ ਬਾਈ ਜੀ, ਉਹ ਨੱਬੇ ਪਰਸੈਂਟ ਓਪਨ ਹੋਣਗੇ, ਤੇ ਜੇ ਆਪਾਂ ਫਰੰਟ ਵਨ ਅੱਸੀ ਪਰਸੈਂਟ ਅੱਸੀ ਡਿਗਰੀ ਤੇ ਓਪਨ ਹੋਣਗੇ, ਤੇ ਰੀਅਰ ਵਨ ਨੱਬੇ ਡਿਗਰੀ ਓਪਨ ਹੋਣਗੇ, ਠੀਕ ਹੈ ਜੀ।
ਸਰ, ਇੱਕ ਵਾਰ ਖੋਲ ਕੇ ਦਿਖਾ ਦਿਓ। ਹਾਂਜੀ, ਠੀਕ ਹੈ ਜੀ, ਠੀਕ ਹੈ ਜੀ।
ਤੇ ਕਿਉਂ ਇਹ ਆਪਾਂ ਨੂੰ ਈਜ਼ੀਲੀ ਇਨ ਤੇ ਆਊਟ ਹੋਣ ਲਈ ਹੈਲਪ ਕਰਦੇ ਆ ਬਾਈ ਜੀ, ਠੀਕ ਹੈ ਨਾ ਜੀ।
ਆਊਟ ਹੋ ਸਕਦੇ ਹਾਂ, ਯਾਨੀ ਕਿ ਹੁਣ ਆਪਾਂ ਅੰਦਰ ਵੜ ਕੇ ਵੀ ਦੇਖ ਸਕਦੇ ਹਾਂ ਕਿ ਜਿੱਦਾਂ ਹੀ ਆਪਾਂ ਅੰਦਰ ਐਂਟਰ ਕਰਦੇ ਹਾਂ ਤੇ ਕਿੰਨਾ ਵੀ ਸ਼ਾਨਦਾਰ ਇੰਟੀਰੀਅਰ ਆਪਣਾ ਫੀਲ ਕਰ ਸਕਦੇ ਹਾਂ।
ਹਾਂਜੀ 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 ਇਹ ਵੀ ਹਾਂਜੀ, ਆਪਾਂ ਨੂੰ ਇਹ 'ਚ ਲੈਦਰੇਟ ਸੀਟਾਂ ਮਿਲਣਗੀਆਂ ਜੀ।
Okay sir,
You also ਤੁਹਾਨੂੰ ਆਪਾਂ ਇਹ 'ਚ ਆਰਮਰੈਸਟ ਮਿਲੂਗੀ ਵਿਦ ਕੱਪ ਹੋਲਡਰ ਜੀ।
ਓਕੇ ਸਰ, ਇਹ ਚੀਜ਼ ਮਤਲਬ ਨਵੀਂ ਇੰਟਰੋਡਿਊਸ ਕਰ ਦਿੱਤੀ ਜੋ ਪੁਰਾਣੀ ਦੇ ਵਿੱਚ ਮਿਸਿੰਗ ਕਿਤੇ ਨਾ ਕਿਤੇ ਦੀ ਕਮੀ ਮਹਿਸੂਸ ਹੁੰਦੀ ਸੀ, ਹੈ ਨਾ ਜੀ।
ਤੇ ਆਪ ਨਵੀਂ ਇੰਟਰਵਿਊ ਕੀਤੀ ਗਈ। ਹਾਂਜੀ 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 ਹਾਂਜੀ
ਸਰ, ਆਪਾਂ ਦੇਖ ਸਕਦੇ ਹਾਂ ਕਿ ਜਿਹੜੀ ਪੈਟਰੋਲ ਵਾਲੀ ਜਿਹੜਾ ਢੱਕਣ ਹੁੰਦਾ, ਜਿਹਨੂੰ ਆਪਾਂ ਪੈਟਰੋਲ ਕੈਪ ਵੀ ਕਹਿ ਸਕਦੇ ਹਾਂ, ਇਹਦੇ ਤੇ ਵੀ ਕੰਮ ਕਰ ਦਿੱਤਾ ਗਿਆ ਮਹਿੰਦਰਾ ਵੱਲੋਂ।
ਹਾਂਜੀ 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 ਹਾਂਜੀ
ਜਿਹੜੀ ਕਸਟਮਰ ਨੂੰ ਕੰਪਲੇਂਟ ਰਹਿੰਦੀ ਸੀ ਉਹ ਵੀ ਕੰਪਲੀਟ ਕਰ ਦਿੱਤੀ ਗਈ ਹੈ ਤੇ ਪੁਸ਼ ਬਟਨ ਦੇ ਦਿੱਤਾ ਗਿਆ ਇਹਦੇ ਵਾਸਤੇ।
ਹਾਂਜੀ ਹਾਂਜੀ ਪਹਿਲਾਂ ਕਸਟਮਰ ਨੂੰ ਮਤਲਬ ਕੀ ਕੀ ਨਾਲ ਉੱਪਰ ਕਰਨਾ ਪੈਂਦਾ ਸੀਗਾ, ਹੁਣ ਕਸਟਮਰ ਆਪਾਂ ਕਸਟਮਰ ਆਪਾਂ ਓਪਨਲੀ ਬਟਨ ਪ੍ਰੈਸ ਕਰਕੇ ਇਹਨੂੰ ਓਪਨ ਕਰਦਾ ਓਪਨ ਕਰ ਸਕਦਾ ਜੀ।
ਠੀਕ ਹੈ ਜੀ।
ਇਹ ਹਾਂਜੀ।
ਸਰ, ਆਪਾਂ ਪਿੱਛੇ ਚੱਲਦੇ ਹਾਂ ਗੱਡੀ ਦੇ, ਤੇ ਇਹ ਮੈਂ ਦੇਖ ਸਕਦਾ ਵੀ ਜਿਹੜੇ ਟੇਲ ਲੈਂਪ ਹੁੰਦੇ ਨੇ ਬੈਕਲਾਈਟ, ਉਹਦੇ ਤੇ ਵੀ ਗ੍ਰਿਲ ਦਿੱਤੀ ਗਈ ਹੈ।
ਹਾਂਜੀ ਹਾਂਜੀ
ਉਹ ਸਰ ਇਹ ਆਫਟਰ ਮਾਰਕੀਟ ਹੈ ਜਾਂ ਮੀਨਸ ਉਦਾਂ ਹੀ ਹੁੰਦੀ ਹੈ, ਅਸੈਸਰੀ ਮਿਲਦੀ ਹੈ ਇਹਦੇ?
ਇਹ ਇਹ ਐਕਸੈਸਰੀ ਪਾਰਟ ਆ, ਇਹ ਐਡ ਔਨ ਕੀਤੀ ਗਈ ਆ, ਆਫਟਰ ਆਫਟਰ ਇੰਸਟਾਲ ਕੀਤੀ ਗਈ ਆ, ਪਰ ਆਪਾਂ ਨੂੰ ਇਹ ਜਿਹੜੀ ਪਿਛਲੀਆਂ ਟੇਲ ਲੈਂਪਾਂ ਨੇ ਐਲ ਈ ਡੀ ਮਿਲਣਗੀਆਂ ਜੀ।
ਓਕੇ, ਠੀਕ ਹੈ ਜੀ।
ਹਾਂਜੀ, ਤੇ ਆਪਾਂ ਨੂੰ ਬੰਪਰ ਤੇ ਰਿਫਲੈਕਟਰ ਮਿਲ ਜਾਣਗੇ ਜੀ। ਤੇ
ਸਰ, ਬੂਟ ਸਪੇਸ ਦੀ ਗੱਲ ਕਰੀਏ ਤਾਂ ਬੂਟ ਸਪੇਸ ਕਿੰਨਾ ਰਹੇਗਾ ਇਹਦੇ ਵਿੱਚ?
ਇਹਦੇ ਬਾਈ ਨਾ ਇਹ till roof till head till headrest ਚਾਰ ਸੌ ਚੁਤਾਲੀ ਇਹਦੇ ਬੂਟ, ਇਹ ਚਾਰ ਸੌ ਚੁਤਾਲੀ ਲੀਟਰ ਬੂਟ ਸਪੇਸ ਆ ਤੇ ਟਿਲ ਰੂਫ ਛੇ ਸੌ ਸੰਤਾਲੀ ਆ ਜੀ।
ਹਾਂਜੀ, ਓਕੇ ਓਕੇ ਸਰ, ਮੈਂ ਦੇਖ ਸਕਦਾ ਵੀ ਇਹਦੇ ਅੰਦਰ ਬੈਕ ਸਾਈਡ ਤੇ ਵੀ ਜਿਹੜੇ ਸਪੀਕਰ ਦੇ ਦਿੱਤੇ ਗਏ ਹਾਰਮਨ ਕਾਰਡਨ ਦੇ, ਐਤਕੀ ਇੰਟਰੋਡਿਊਸ ਕੀਤੇ ਗਏ ਨੇ thar ਰੌਕਸ ਦੇ ਵਿੱਚ, ਜਿਹੜੇ ਸਾਊਂਡ ਸਿਸਟਮ ਬੈਟਰ ਕਰਨ ਵਾਸਤੇ ਹੈ ਨਾ ਜੀ।
ਹਾਂਜੀ ਹਾਂਜੀ ਹਾਰਮਨ ਕਾਰਡਨ ਦੇ। ਹਾਂਜੀ ਹਾਂਜੀ ਬੈਟਰ ਕਰ। ਹਾਂਜੀ, ਇਹ ਚ ਨੌ ਸਪੀਕਰ ਤੇ ਚਾਰ ਟਵੀਟਰ, ਚਾਰ ਸਪੀਕਰ ਪਲੱਸ ਇੱਕ ਸਬ ਵੂਫਰ ਤੁਹਾਨੂੰ ਮਿਲੇਗਾ। ਸਬ ਵੂਫਰ ਇੱਥੇ ਬੈਕ ਤੇ ਇੱਥੇ ਪਲੇਸ ਹੋਊਗਾ, ਠੀਕ ਹੈ ਜੀ।
ਓਕੇ,
ਹਾਂਜੀ, ਤੇ ਇੱਥੇ ਪਲੇਸ ਹੋਊਗਾ ਇੱਥੇ ਚੀਜ਼ ਤੇ, ਠੀਕ ਹੈ ਨੀ, ਸਬ ਵੂਫਰ ਹੋ ਗਿਆ ਜੀ।
ਠੀਕ ਹੈ ਜੀ।
ਹਾਂਜੀ
ਯਾਨੀ ਕਿ ਪਿੱਛੇ ਬੈਕ ਸਾਈਡ ਤੇ ਵੀ ਇੱਕ ਸੌਕਟ ਦਿੱਤਾ ਗਿਆ, ਚਾਰਜਿੰਗ ਸੌਕਟ ਜਿਹਨੂੰ।
ਹਾਂ, ਇਹ ਬਾਰਾਂ ਵੋਲਟ ਚਾਰਜਰ, ਜਿਵੇਂ ਆਪਾਂ ਲਾਈਕ ਆਪਾਂ ਕੈਂਪਿੰਗ ਕਰਨੀ ਆ, ਲਾਈਕ ਆਪਾਂ ਨੂੰ ਕੋਈ ਆਪਾਂ ਫਰਿੱਜ ਯੂਜ਼ ਕਰ ਰਹੇ ਆ, you can use that point charging point.
ਹਾਂਜੀ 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 ਸਰ,
ਤੇ ਜੇ ਆਪਣਾ ਗਲਾਸ ਆ, ਰੀਅਰ ਗਲਾਸ ਆ, ਇਹ ਪੁਰਾਣੀ ਥਾਰ ਸੇਮ ਰੱਖਿਆ ਗਿਆ ਜੀ।
ਸੇਮ ਰੱਖਿਆ ਗਿਆ ਨਾ ਜੀ।
ਤੇ ਟੂ ਫੋਰ ਤੁਸੀਂ ਤੁਸੀਂ ਡਿਫੋਗਰ, ਵਾਈਪਰ ਤੁਹਾਨੂੰ ਇਹ ਇਹ ਚ ਮਿਲ ਜਾਣਗੇ ਜੀ।
ਸਰ, ਇਹ ਚਾਹ ਦੇਖ ਸਕਦੇ ਵੀ ਇਹ ਵੀ ਚੀਜ਼ ਇੰਟਰੋਡਿਊਸ ਕੀਤੀ ਗਈ ਹੈ ਨਾ ਜੀ। ਇਹ ਮੇਰੇ ਖਿਆਲ ਨਾਲ ਉਹ ਜਿਹੜਾ ਆਫ ਰੋਡਿੰਗ ਵਾਸਤੇ ਹੁੰਦਾ ਆਪਾਂ।
ਹਾਂਜੀ, ਆਫ ਰੋਡਿੰਗ ਵਾਸਤੇ। ਹਾਂਜੀ ਹਾਂਜੀ ਜੀ। ਤੇ ਆਪਾਂ ਨੂੰ ਇਹ ਨਾ ਬਾਈ ਜੀ, ਇਹ ਕਿਹੜਾ ਟੇਲ ਗੇਟ ਆ, ਇਹ ਵੀ ਐਜ਼ it ਪੁਰਾਣੀ thar ਨਾਲ ਵੀ ਇਹ ਉਮਦਾ ਦੇ ਰੱਖਿਆ ਗਿਆ ਬਾਈ ਜੀ, ਇਹ ਕੋਈ ਚੇਂਜ ਨਹੀਂ ਹੈਗਾ ਜੀ।
ਹਾਂਜੀ, ਅਸੀਂ ਦੇਖ ਸਕਦੇ ਹਾਂ। ਹੂੰ ਇਹ ਬੈਕ ਸਾਈਡ ਤੇ ਵੀ ਦਿੱਤਾ ਗਿਆ, ਯਾਨੀ ਕਿ ਜਿਹੜੇ ਕੈਂਪਿੰਗ ਦੇ ਸ਼ੌਕੀਨ ਆ ਉਹਨਾਂ ਵਾਸਤੇ thar ਨੇ ਪਹਿਲਾਂ ਹੀ ਇਨਬਿਲਟ ਕਰ ਦਿੱਤਾ ਗਿਆ ਜਿਹੜਾ ਸਟੈਂਡ ਹੁੰਦਾ ਹੈ ਨਾ।
ਹਾਂਜੀ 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 ਜੇ ਕੋਈ ਹਾਂਜੀ ਹਾਂਜੀ ਬਿਲਕੁਲ ਬਾਈ।
ਇੱਕ ਸਰ ਖੋਲ ਕੇ ਦਿਖਾ ਦਿਓ ਇੱਕ ਸਾਨੂੰ ਇਹ। ਯਾਨੀ ਕਿ ਹੁਣ ਆਪਾਂ ਨੂੰ ਇਹ ਆਫਟਰ ਮਾਰਕੀਟ ਲਵਾਉਣ ਦੀ ਲੋੜ ਨਹੀਂ ਹੈਗੀ, ਇਹ ਪਹਿਲਾਂ ਹੀ ਲੱਗ ਕੇ ਆ ਰਿਹਾ।
ਹਾਂਜੀ, ਨਾ ਲੋੜ ਨਹੀਂ। ਹਾਂਜੀ ਹਾਂਜੀ
ਜੋ ਮੀਨਸ ਕੰਪਨੀਆਂ ਲਗਜ਼ਰੀ ਗੱਡੀਆਂ ਦੇ ਵਿੱਚ ਦਿੰਦੀ ਹੁੰਦੀ ਸੀ, ਉਹ thar ਨੇ ਬਹੁਤ ਹੀ ਘੱਟ ਪ੍ਰਾਈਸ ਦੇ ਵਿੱਚ ਇੰਟਰੋਡਿਊਸ ਕਰ ਦਿੱਤਾ ਗਿਆ ਨਾ।
ਹਾਂਜੀ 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 ਮਤਲਬ ਤੁਸੀਂ ਘੱਟ ਪ੍ਰਾਈਸ ਵਿੱਚ ਕੰਬੋ ਫੀਚਰ ਦਾ ਕੰਬੋ ਕਹਿੰਦੇ ਆਪਾਂ, you can call combo, ਤੁਸੀਂ ਇਹ 'ਚ ਪ੍ਰਾਪਤ ਕਰੋਗੇ, ਠੀਕ ਹੈ ਜੀ।
ਹਾਂਜੀ ਹਾਂਜੀ,
ਹਾਂਜੀ ਹਾਂਜੀ ਤੇ ਕਲੋਜ਼ ਕਰ ਦੀ। ਹਾਂਜੀ,
ਆਪਾਂ ਸਰ ਅੱਗੇ ਚੱਲਦੇ ਹਾਂ, ਗੱਡੀ ਦੇ ਅੰਦਰ ਚੱਲਦੇ ਹਾਂ।
ਤੇ ਆਪਾਂ ਨੂੰ ਸਪੇਅਰ ਵੀਲ ਵੀ ਨੱਬੇ ਇੰਚ ਮਿਲੂਗਾ ਵਿਦ ਡਾਇਨਾਮਿਕ ਕੱਟ 'ਚ ਜੀ, ਠੀਕ ਹੈ ਜੀ।
ਠੀਕ ਹੈ ਜੀ,
ਤੇ ਰਿਫਲੈਕਟਰ ਮਿਲ ਜਾਣਗੇ, ਸੈਂਸਰ ਮਿਲ ਜਾਣਗੇ ਬਾਈ ਜੀ, ਪਾਰਕਿੰਗ ਰੀਅਰ, ਠੀਕ ਹੈ ਜੀ। ਤੇ ਬੈਕ ਕੈਮਰਾ ਤਾਂ ਆਲਰੇਡੀ ਇਹ 'ਚ ਹੋਊਗਾ ਹੀ, ਕਿਉਂ ਇਹ ਥ੍ਰੀ ਸਿਕਸਟੀ ਕੈਮਰਾ ਪਲੇਸਡ ਆ ਜੀ ਇਹ 'ਚ।
ਹੋਊਗਾ ਜੀ। ਠੀਕ ਹੈ ਜੀ। ਤਾਂ ਹੁਣ ਆਪਾਂ thar ਰੌਕਸ ਦੇ ਅੰਦਰ ਆ ਚੁੱਕੇ ਹਾਂ ਤੇ ਆਪਾਂ ਦੇਖ ਸਕਦੇ ਹਾਂ ਵੀ ਇੰਟੀਰੀਅਰ ਜਿਹੜਾ ਬਹੁਤ ਅਪਗ੍ਰੇਡ ਕਰ ਦਿੱਤਾ ਗਿਆ ਹੋਇਆ ਹੈ ਨਾ ਜੀ।
ਹਾਂਜੀ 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 ਹਾਂਜੀ
ਸਰ, ਆਪਾਂ ਹੁਣ ਇੱਥੇ ਦੇਖ ਸਕਦੇ ਹਾਂ ਪੁਸ਼ ਬਟਨ ਸਟਾਰਟ ਹੈ, ਜਿੱਦਾਂ ਹੀ ਆਪਾਂ ਬਟਨ ਦੱਬਦੇ ਹਾਂ ਤੇ ਸਾਰਾ ਜਿਹੜਾ ਇਨਫੋਟੇਨਮੈਂਟ ਸਿਸਟਮ ਹੈ ਉਹ ਔਨ ਹੋ ਜਾਂਦਾ।
ਔਨ ਹੋ ਜਾਂਦਾ ਜੀ।
ਤੇ ਸਰ, ਇਹ 'ਚ ਜਿਹੜਾ ਆਪਾਂ ਨਵੀਂ ਚੀਜ਼ ਇੰਟਰੋਡਿਊਸ ਕੀਤੀ ਗਈ ਹੈ ਆਪਣਾ ਸਨਰੂਫ ਦੀ, ਜਿਹਨੂੰ ਆਪਾਂ ਪੈਨੋਰਾਮਿਕ ਰੂਫ ਵੀ ਕਹਿ ਸਕਦੇ ਹਾਂ, ਤੇ ਉਹ ਓਪਨ ਕਰਨ ਦਾ ਦੇਖ ਲਓ ਬਟਨ ਇਹ ਹੈ।
ਹਾਂਜੀ ਹਾਂਜੀ ਇਸ ਵਿੱਚ ਇਹ ਹੈ ਜੀ। ਇਹ 'ਚ ਬਾਈ ਜੀ ਲਾਰਜੈਸਟ ਪੈਨਲ ਸਨਰੂਫ ਦਿੱਤੀ ਗਈ ਆ ਅੰਡਰ ਚਾਰ ਪੁਆਇੰਟ ਪੰਜ ਮੀਟਰ ਦੇ ਵਿੱਚ।
ਹਾਂਜੀ,
ਇਹ ਮਹਿੰਦਰਾ 'ਚ ਬਿਗੇਸਟ ਸਨਰੂਫ ਆਉਂਦੀ ਆ, ਠੀਕ ਹੈ ਜੀ। ਤੇ ਆਪਾਂ ਗਲਾਸ ਵੀ ਓਪਨ ਕਰ ਸਕਦੇ ਹਾਂ ਜੀ।
ਯਾਨੀ ਕਿ ਮਤਲਬ ਇਹ ਵੀ ਚੀਜ਼ ਉੱਪਰ ਜਾਏਗੀ ਇਹਦੇ।
ਉੱਪਰ ਜਾਏਗੀ, ਹਾਂਜੀ ਹਾਂਜੀ
ਸਰ, ਇਹ ਵੀ ਕਰਕੇ ਦਿਖਾਓ ਇੱਕ ਵਾਰੀ ਸਰ। ਮੀਨਸ ਕਿ ਜਿਹੜਾ ਹੁਣ ਕਸਟਮਰਸ ਨੂੰ ਹੋਰ ਕਹਿ ਲਓ ਵੀ ਵਧੀਆ ਫੀਲ ਆਏਗੀ ਜਦੋਂ ਬੰਦਾ ਆਫ ਰੋਡਿੰਗ ਕਰਨ ਜਾ ਰਿਹਾ ਹੈ, ਕੈਂਪਿੰਗ ਕਰਨ ਜਾ ਰਿਹਾ, ਸਨਰੂਫ ਖੋਲੇ ਤੇ।
ਹਾਂਜੀ ਈਜ਼ੀ ਹੋ ਗਿਆ ਜੀ। ਹਾਂਜੀ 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 ਓਪਨ ਹਾਂਜੀ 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 ਮਤਲਬ ਆਪਣੇ ਬੱਚੇ ਲਾਈਕ ਕਰਦੇ ਆ ਸਨਰੂਫ ਵਗੈਰਾ ਨਾ, ਬੀਚ ਤੇ ਜਾਂਦੇ ਆ ਜਾਂ ਮਤਲਬ ਮੌਸਮ ਵਧੀਆ, ਵੈਦਰ ਵਧੀਆ ਹੁੰਦਾ, ਉਹ ਸਨਰੂਫ ਤੇ ਬਾਹਰ ਆਊਟਰ ਹੋਣਾ ਪਸੰਦ ਕਰਦੇ ਆ ਜੀ।
ਹਾਂਜੀ ਹਾਂਜੀ ਠੀਕ ਹੈ।
ਹਾਂਜੀ
ਆਪਾਂ ਦੇਖ ਸਕਦੇ ਹਾਂ ਕਿ ਸਰ, ਇਹ ਜਿਹੜਾ ਗੇਅਰ ਸਿਸਟਮ ਹੈ, ਉਹ ਵੀ ਸਾਰਾ ਅਪਗ੍ਰੇਡ ਕਰ ਦਿੱਤਾ ਗਿਆ ਨਾ। ਜਿਹੜੇ ਆਹ ਬਟਨ ਸੀਗੇ, ਪਹਿਲੀ thar ਦੇ ਵਿੱਚ ਕੁਝ ਚਾਰ ਕੁ ਬਟਨ ਯੂਜ਼ ਕੀਤੇ ਗਏ ਸੀ, ਬਾਕੀ ਮਿਸਿੰਗ ਸੀਗੇ।
ਹਾਂਜੀ ਹਾਂਜੀ ਬਾਕੀ ਮਿਸਿੰਗ ਸੀ। ਹਾਂਜੀ ਹਾਂਜੀ
ਸਰ, ਇਹ 'ਚ ਨਵਾਂ ਫੀਚਰ ਆਇਆ ਇੱਕ ਆਹ ਜਿਹੜਾ ਰੀਅਰ ਵੀਲ ਜਿਹੜੇ ਲੌਕ ਕਰਨ ਦਾ, ਇਹਦਾ ਕੀ ਫਾਇਦਾ ਸਰ?
ਹਾਂਜੀ ਹਾਂਜੀ ਇਹਦੇ ਬਾਈ ਜੀ ਇਹਦੇ ਚ ਇਹ ਚ ਬੀ ਐਲ ਡੀ ਆਉਂਦਾ ਬਾਈ ਜੀ, ਠੀਕ ਹੈ ਨਾ ਜੀ।
ਹਾਂਜੀ ਹਾਂਜੀ
ਤੇ ਇਹ ਇਹ ਚ ਸੌਰੀ ਇਹ ਚ ਟੈਲੀ ਅਸਿਸਟ ਆਉਂਦਾ, ਠੀਕ ਹੈ ਜੀ।
ਓਕੇ ਸਰ।
ਟੈਲੀ ਅਸਿਸਟ ਮਤਲਬ ਇਨ ਕੇਸ ਆਪਣੀ ਗੱਡੀ ਨਾ ਆਪਾਂ ਆਪਾਂ ਸਟ੍ਰੇਟ ਜਾ ਰਹੇ ਹਾਂ, ਠੀਕ ਹੈ ਨਾ ਜੀ, ਤੇ ਆਪਾਂ ਸ਼ਾਰਪ ਟਰਨ ਲੈਣਾ, ਠੀਕ ਹੈ ਜੀ, ਤੇ ਆਪਾਂ ਸਪੇਸ ਘੱਟ ਸਪੇਸ ਘੱਟ ਹੁੰਦੀ ਹੈ ਨਾ ਜੀ, ਆਪਾਂ ਮਤਲਬ ਉਹਨੂੰ ਨਾ ਸਟੇਅਰ ਨੂੰ ਹਾਰਡ ਟਰਨ ਰਾਈਟ ਕਰਕੇ, ਚਾਹੇ ਲੈਫਟ ਮੋੜਨਾ ਚਾਹੇ ਰਾਈਟ ਮੋੜਨਾ ਵਾ, ਉਹਨੂੰ ਹਾਰਡ ਟਰਨ ਰਾਈਟ ਕਰਕੇ ਉਹਨੂੰ ਪ੍ਰੈਸ ਔਨ ਕਰ ਦੇਣਾ ਫੀਚਰ ਨੂੰ, ਠੀਕ ਹੈ ਨਾ ਜੀ।
ਹੂੰ ਹੂੰ ਹਾਂਜੀ, ਬਿਲਕੁਲ ਜੀ। ਹੂੰ ਓਕੇ ਸਰ।
ਤੇ ਜਿਹੜੀ ਗੱਡੀ ਆਪਣੀ ਪਹਿਲਾਂ ਮੋੜ ਨਹੀਂ ਰਹੀ ਸੀਗੀ ਨਾ ਹਾਰਡ ਟਰਨ, ਉਹ ਇਹ ਫੀਚਰ ਨਾਲ ਆਪਾਂ ਨੂੰ ਹੈਲਪ ਕਰੂਗਾ, ਆਪਣੀ ਗੱਡੀ ਆਟੋਮੈਟਿਕਲੀ ਮਤਲਬ ਗੱਡੀ ਟਰਨ ਟਰਨ ਹੋ ਜੂਗੀ।
ਹਾਂਜੀ, ਮੋੜਨ ਵਾਸਤੇ ਹਾਂ। ਹਾਂਜੀ ਹਾਂਜੀ
ਹਾਂਜੀ ਹਾਂਜੀ ਟਰਨ ਹੋ ਜੂਗੀ, ਈਜ਼ੀਲੀ ਟਰਨ ਹੋ ਜੂਗੀ। ਇਹ ਇਹ ਫੀਚਰ ਇਸ ਲਈ ਹੈਲਪ ਕਰਦਾ ਬਾਈ ਜੀ।
ਸਰ, ਇਹ 'ਚ ਹੁਣ ਜਿਹੜਾ ਕਹਿ ਲਓ ਵੀ ਤੇਲ ਦਾ ਜਿਹੜਾ ਢੱਕਣ ਖੋਲਣ ਵਾਲਾ, ਉਹ ਵੀ ਸਿਸਟਮ ਦੇ ਦਿੱਤਾ ਗਿਆ, ਉਹ ਇੱਧਰਲੀ ਸਾਈਡ ਤੇ ਹੈਗਾ ਨਾ ਜੀ।
ਹਾਂਜੀ, ਉਹ ਅੰਡਰ ਪੁਸ਼ ਸਟਾਰਟ ਏਰੀਆ 'ਚ ਮਿਲੂਗਾ ਆਪਾਂ ਨੂੰ ਬਾਈ ਜੀ।
ਓਕੇ ਓਕੇ ਤੁਸੀਂ ਦੇਖ ਸਕਦੇ ਹੋ ਵੀ ਆਹ ਜਿਹੜਾ ਸਟੀਅਰਿੰਗ ਹੈ, ਕਿੰਨਾ ਮੀਨਸ ਵਧੀਆ ਸ਼ਾਨਦਾਰ ਕਰ ਦਿੱਤਾ ਗਿਆ।
ਹਾਂਜੀ, ਉੱਥੇ ਆਪਾਂ ਹਾਂਜੀ
ਪੁਰਾਣੀ thar ਨਾਲੋਂ ਬਹੁਤ ਕੁਝ ਜਿਹੜਾ ਅਪਡੇਟ ਕਰ ਦਿੱਤਾ ਗਿਆ। ਸਭ ਕੁਝ ਕਰੂਜ਼ ਕੰਟਰੋਲ ਇਹਦੇ ਵਿੱਚ ਆ ਰਿਹਾ, ਜਿਹੜਾ ਵੋਲਿਊਮ ਕੰਟਰੋਲ ਸਾਰੇ ਵਿੱਚ ਆ ਰਹੇ ਨੇ।
ਇਹ ਇਹ ਹਾਂਜੀ
ਮੀਨਸ ਜੋ ਕੁਝ ਵੀ ਹੈ, ਤੁਸੀਂ ਆਪਣਾ ਇਨਫੋਟੇਨਮੈਂਟ ਸਿਸਟਮ ਹੈ ਸਾਰਾ ਆਪਣੇ ਸਟੀਅਰਿੰਗ ਵੀਲ ਤੋਂ ਕੰਟਰੋਲ ਕਰ ਸਕਦੇ ਹੋ ਨਾ ਜੀ।
ਹਾਂਜੀ ਹਾਂਜੀ ਕੰਟਰੋਲ ਕਰ ਸਕਦੇ, ਬਿਲਕੁਲ ਕਰ ਸਕਦੇ ਬਾਈ ਜੀ। ਆਪਾਂ ਨੂੰ ਕਿਹੜਾ ਲੈਦਰ ਸਟੀਅਰਿੰਗ ਵੀਲ ਆ ਨਾ ਜੀ, ਇਹ ਪ੍ਰੋਪਰ ਲੈਦਰ ਦਿੱਤਾ ਗਿਆ ਜੀ।
ਹਾਂਜੀ, ਠੀਕ ਹੈ ਜੀ।
ਜਿਹੜੀ ਆ ਫਿਨਿਸ਼ਿੰਗ ਆ, ਆਹ ਫਿਨਿਸ਼ਿੰਗ ਆ, ਇਹ ਲੈਦਰ ਰੇਟ ਆ ਜੀ, ਮੀਨਸ ਆਰਟੀਫੀਸ਼ੀਅਲ ਲੈਦਰ ਆ ਜੀ ਆ ਚੀਜ਼, ਪਰ ਆਹ ਪ੍ਰੋਪਰ ਲੈਦਰ ਆ ਜੀ, ਠੀਕ ਹੈ।
ਹਾਂਜੀ ਸਰ, ਆਪਾਂ ਦੇਖ ਸਕਦੇ ਹਾਂ ਵੀ ਇੱਕ ਨਵਾਂ ਫੀਚਰ ਵੀ ਐਡ ਕਰ ਦਿੱਤਾ ਗਿਆ, ਜੋ ਕਿ ਪੁਰਾਣੀ thar ਦੇ ਵਿੱਚ ਨਾ ਬਹੁਤ ਦਿੱਕਤ ਕਰਦਾ ਹੁੰਦਾ ਸੀ।
ਹਾਂਜੀ ਹਾਂਜੀ
ਜਿਹੜੇ ਵਿੰਡੋ ਦੇ ਆਪਾਂ ਮਿਰਰ ਉੱਥੋਂ ਓਪਨ ਕਰਨੇ ਹੁੰਦੇ, ਉਹਦੇ ਸਵਿਚ ਨਹੀਂ ਸੀਗੇ, ਉਹਦੇ ਸਵਿਚ ਸੈਂਟਰ ਦੇ ਵਿੱਚ ਸੀਗੇ ਤੇ ਇਹਦੇ ਹੁਣ ਹਾਂਜੀ ਹਾਂਜੀ
ਹਾਂਜੀ ਇਹ ਹਾਂਜੀ ਇਹ ਲਾਈਟ ਹਾਂਜੀ ਇਹ ਲਾਈਟ ਟ੍ਰਿਮਾਂ ਦੇ ਕਰ ਦਿੱਤੇ ਗਏ ਬਾਈ ਜੀ। ਤੇ ਇਹ ਵੀ ਆਲਸੋ ਇਲੈਕਟ੍ਰਿਕ ਹੋਣਗੇ ਬਾਈ ਜੀ, ਫੋਲਡਿੰਗ ਇਲੈਕਟ੍ਰਿਕ ਹੋਊਗੀ ਇਹਦੀ।
ਓਕੇ, ਜਿਹੜੇ ਮੀਨਸ ਆ ਸਾਈਡ ਮਿਰਰ ਨੇ, ਉਹ ਵੀ ਇਲੈਕਟ੍ਰਿਕ ਕਰ ਦਿੱਤੇ ਗਏ ਨੇ।
ਹਾਂਜੀ ਇਲੈਕਟ੍ਰਿਕ, ਹਾਂਜੀ ਹਾਂਜੀ ਇਲੈਕਟ੍ਰਿਕ ਕਰ ਦਿੱਤੇ ਗਏ ਜੀ।
ਆਪਾਂ ਬੈਕ ਸੀਟ ਤੇ ਦੇਖ ਸਕਦੇ ਹਾਂ ਕਿ ਪਿੱਛੇ ਵੀ ਹੁਣ ਜਿਹੜੀ ਏਸੀ ਦੀ ਮਿਲੇਗਾ ਹੈ ਨਾ, ਜਿਹੜਾ ਵੈਂਟ ਵੈਂਟ ਹੁੰਦਾ, ਏਸੀ ਵੈਂਟ, ਹੁਣ ਬੈਕ ਸਾਈਡ ਤੇ ਵੀ ਦੇ ਦਿੱਤਾ ਗਿਆ।
ਹਾਂਜੀ ਹਾਂਜੀ ਮਿਲਿਆ। ਹਾਂ ਬਿਲਕੁਲ ਤੇ ਦਿੱਤਾ ਗਿਆ ਬਾਈ ਜੀ।
ਤੁਸੀਂ ਦੇਖ ਸਕਦੇ ਹੋ ਵੀ ਆਰਮ ਰੈਸਟ ਵੀ ਇਹਦੇ ਅੰਦਰ ਮੀਨਸ ਅਵੇਲੇਬਲ ਹੈਗਾ ਹੈ ਨਾ ਸਰ?
ਆਪਾਂ ਹਾਂਜੀ ਤੇ ਆਪਾਂ ਇਹਨੂੰ ਬਾਈ ਜੀ ਇਹ ਸੋ ਆਪਾਂ ਇਹਨੂੰ ਸਲਾਈਡ ਵੀ ਕਰ ਸਕਦੇ ਹਾਂ ਜੀ, ਮੂਵ ਵੀ ਕਰ ਸਕਦੇ, ਮਤਲਬ ਈਜ਼ੀ ਫੀਲ ਹੋਊਗਾ ਜੀ।
ਹਾਂਜੀ ਹਾਂਜੀ ਓਕੇ, ਅੱਛਾ ਮੈਂ ਓਕੇ ਓਕੇ ਯਾਨੀ ਕੱਪ ਹੋਲਡਰ ਵੀ ਤੁਸੀਂ ਦੇਖ ਸਕਦੇ ਹੋ ਵਿੱਚ ਹੈ।
ਹਾਂ ਸਲਾਈਡ ਵੀ ਕਰ ਸਕਦੇ ਹਾਂ ਜੀ, ਕੱਪ ਹੋਲਡਰ ਵੀ ਮੈਂ ਹਾਂਜੀ
ਤੇ ਇੱਕ ਬਹੁਤ ਕਹਿ ਲਓ ਜਿਹੜਾ ਫੀਚਰ ਲਗਜ਼ਰੀ ਕਾਰ ਦੇ ਵਿੱਚ ਆਂਦਾ ਹੈ, ਬਟਨ ਪਾਰਕਿੰਗ ਵਾਲਾ, ਸਰ ਇਹ ਵੀ ਇਹਦੇ ਵਿੱਚ ਇੰਟਰੋਡਿਊਸ ਕਰ ਦਿੱਤਾ ਗਿਆ ਹੈ ਨਾ ਸਰ?
ਹਾਂਜੀ ਹਾਂਜੀ ਤੇ ਆਪਾਂ ਨੂੰ ਐਕਸਟਰਾ ਮਤਲਬ ਆਟੋ ਹੋਲਡ ਦਿੱਤਾ ਗਿਆ ਬਾਈ ਜੀ।
ਹਾਂਜੀ
ਤੇ ਆਪਾਂ ਨੂੰ ਆਟੋ ਹੋਲਡ ਆਪਾਂ ਨੂੰ ਔਨ ਕਰ ਦਾਂਗੇ, ਆਪਾਂ ਜੋ ਡਰਾਈਵ ਕਰਦੇ ਹਾਂ, ਠੀਕ ਹੈ ਨਾ ਜੀ, ਮਤਲਬ ਫਾਰ ਐਗਜ਼ਾਮਪਲ ਆਪਾਂ ਇੱਕ ਕਿਲੋਮੀਟਰ ਡਰਾਈਵ ਕਰ ਲਈ, ਠੀਕ ਹੈ ਨਾ, ਆਪਾਂ ਟ੍ਰੈਫਿਕ 'ਚ ਪਿੱਛੇ ਖੜ ਗਏ ਨਾ, ਇਹ ਆਪਣਾ ਇਹ ਫੀਚਰ ਔਨ ਆ ਤੇ ਸੀਟ ਬੈਲਟ ਆਪਣੀ ਲੱਗੀ ਹੋਈ ਆ, ਤੁਸੀਂ ਬ੍ਰੇਕ ਮਾਰੋਗੇ ਨਾ,
ਹਾਂਜੀ ਹੂੰ ਹੂੰ ਬਿਲਕੁਲ ਜੀ।
ਹੂੰ
ਆਟੋਮੈਟਿਕ ਹੈਂਡ ਬ੍ਰੇਕ ਔਨ ਹੋ ਜਾਊਗੀ ਜੇ ਆਹ ਫੀਚਰ ਔਨ ਹੋਊਗਾ ਆਟੋ ਹੋਲਡ ਵਾਲਾ।
ਓਕੇ, ਠੀਕ ਹੈ ਜੀ।
ਜੇ ਆਪਾਂ ਰੇਸ ਦੇਵਾਂਗੇ, ਆਟੋਮੈਟਿਕਲੀ ਹੈਂਡ ਬ੍ਰੇਕ ਆਫ ਹੋ ਜਾਊਗੀ, ਠੀਕ ਹੈ ਜੀ।
ਇੱਕ ਫੀਚਰ ਤੇ ਆਪਾਂ ਗੱਲ ਕਰੀਏ ਜਿਹਦਾ ਵਾਧਾ ਕੀਤਾ ਗਿਆ, ਇਹਦੇ ਵਿੱਚ ਵਾਇਰਲੈਸ ਚਾਰਜਿੰਗ ਮੇਰੇ ਖਿਆਲ ਨਾਲ ਅਵੇਲੇਬਲ ਕਰਾ ਦਿੱਤੀ ਗਈ ਹੈ ਨਾ ਸਰ?
ਹਾਂ, ਵਾਇਰ ਚਾਰਜ ਚ ਅਵੇਲੇਬਲ ਹੋ ਗਿਆ ਬਾਈ ਜੀ, ਹਾਂਜੀ।
ਹਾਂਜੀ,
ਤੇ ਆਪਾਂ ਨੂੰ ਇਹ 'ਚ ਵਾਇਰਲੈਸ ਚਾਰਜ ਮਿਲੂਗਾ ਬਾਈ ਜੀ, ਤੇ ਪਿੱਛੇ ਵੀ ਸੀ ਟਾਈਪ ਚਾਰਜ ਮਿਲ ਜੂਗਾ ਜੀ।
Okay sir.
ਹਾਂਜੀ, ਇਹ 'ਚ ਪੰਜ ਚਾਰਜ ਪੁਆਇੰਟ ਅਵੇਲੇਬਲ ਕਰਾਏ ਗਏ ਕੰਪਨੀ ਨੇ, ਹਾਂਜੀ।
ਜਿਹੜੇ ਲੋਕ ਪਹਿਲੀ ਵਾਰ ਫੋਰ ਬਾਈ ਫੋਰ ਗੱਡੀ ਦੇਖ ਸਕਦੇ, ਉਹਨਾਂ ਬਾਰੇ ਦੱਸ ਦੂੰਗਾ ਵੀ ਇਹ ਜਿਹੜਾ ਆਹ ਲੀਵਰ ਹੈ, ਇਹ ਜਿਹੜਾ ਗੱਡੀ ਦੇ ਫੋਰ ਬਾਈ ਫੋਰ ਜਿਹੜਾ ਯੂਜ਼ ਕਰਨ ਵਾਸਤੇ ਹੁੰਦਾ ਹੈ, ਟੂ ਹਾਈ, ਫੋਰ ਹਾਈ, ਨਿਊ ਜਿਹੜਾ ਨਾਰਮਲ ਤੇ ਫੋਰ ਲੋ।
ਹਾਂਜੀ ਹਾਂਜੀ
ਇਹ ਜਿਹੜਾ ਫੋਰ ਬਾਈ ਫੋਰ ਇੰਜਨ ਜਿਹੜਾ ਐਕਸਲ ਯੂਜ਼ ਕਰਨ ਵਾਸਤੇ ਯੂਜ਼ ਕੀਤਾ ਜਾਂਦਾ ਨਾ ਜੀ।
ਹਾਂਜੀ। ਜੇ ਬਾਈ ਟੂ ਵਿੱਚ ਆਪਾਂ ਨਾ ਮਤਲਬ ਆਪਾਂ ਇਹਨੂੰ ਹਾਈ 'ਤੇ ਯੂਜ਼ ਕਰਾਂਗੇ, ਇਹ 'ਚ ਨਾ ਇਹ 'ਚ ਸਪੀਡ ਵਧੂਗੀ, ਪਾਵਰ ਘੱਟ ਜਾਊਗੀ, ਠੀਕ ਹੈ ਜੀ।
ਹਾਂਜੀ, ਓਕੇ ਸਰ।
ਕਿਹੜਾ ਫੋਰ ਐਚ ਆ, ਉਹ like mud, gravel, snow, mud, gravel ਤੇ ਏਰੀਆ 'ਚ ਆਪਾਂ ਇਹਨੂੰ ਯੂਜ਼ ਕਰਦੇ, ਇਹ 'ਚ ਮਤਲਬ ਟਾਰਕ ਵਧੂਗੀ, ਪਰ ਸਪੀਡ ਘੱਟ ਜਾਊਗੀ।
ਸਪੀਡ ਘੱਟ ਜੂਗੀ, ਹਾਂਜੀ ਸਰ, ਬਿਲਕੁਲ ਜੀ।
ਹਾਂਜੀ, ਸੇਮ ਇਨ ਫੋਰ ਐਲ ਜੀ ਬਾਈ, ਸੇਮ ਫੋਰ ਐਚ ਦਾ ਕੰਮ ਕਰੂਗਾ, ਠੀਕ ਹੈ ਜੀ। ਪਰ ਆਪਾਂ ਇਹਨੂੰ ਨਾ ਮਤਲਬ ਜੇ ਆਪਾਂ four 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 by four operate ਕਰਨਾ ਵਾ, ਆਪਾਂ ਨੂੰ ਗੱਡੀ ਸਟਾਪ ਕਰਨਾ ਪੈਣਾ ਵਾ, ਫਿਰ ਆਪਾਂ four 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 by four ਤੇ ਜਾ ਸਕਦੇ ਆਪਾਂ ਜੀ।
ਸਰ ਆਪ ਗੇਅਰ ਲੀਵਰ ਚੇਂਜ ਕਰਨਾ ਪਏਗਾ ਨਾ ਸਰ। ਦੇਖ ਸਕਦੇ ਹੋ ਵੀ ਇਹਦੇ ਵਿੱਚ ਵੀ ਹੁਣ ਨਵਾਂ ਚੀਜ਼ ਕਰ ਦਿੱਤੀ ਗਈ ਆ, ਜਿਹੜਾ ਮਿਰਰ ਦੇ ਦਿੱਤਾ ਗਿਆ, ਉਹਦੇ ਨਾਲ ਲਾਈਟ ਵੀ ਦੇ ਦਿੱਤੀ ਗਈ ਹੈ।
ਲਾਈਟ ਦੇ ਦਿੱਤੀ ਗਈ, ਹਾਂਜੀ ਹਾਂਜੀ
ਯਾਨੀ ਕਿ ਸਾਰੇ ਲਗਜ਼ਰੀ ਫੀਚਰ ਜਿਹੜੇ ਹੁਣ thar ਰੌਕਸ ਜਿਹੜੀ ਲੈ ਕੇ ਆ ਰਹੀ ਹੈ ਆਪਣੇ ਦੇ ਨਾਲ।
ਹਾਂਜੀ ਹਾਂਜੀ
ਬਹੁਤ ਹੀ ਤੁਸੀਂ ਦੇਖ ਸਕਦੇ ਹੋ ਵੀ ਇਹਨੂੰ ਕਰੋਗੇ ਤੇ ਓਪਨ ਹੋ ਜਾਂਦੀ ਲਾਈਟ, ਨਾਲ ਹੀ ਔਨ ਹੋ ਜਾਂਦੀ, ਕਰੋਗੇ ਆਫ ਹੋ ਜਾਂਦੀ ਹੈ।
ਹਾਂਜੀ। ਇਹ ਕੰਪਨੀ ਨੇ ਐਕਸਟਰਾ ਡੈਂਪਿੰਗ ਮਿਰਰ ਆਪਾਂ ਕੰਪਨੀ ਨੇ ਇੰਸਟਾਲ ਕਰ ਦਿੱਤਾ ਗਿਆ ਜੀ। ਫਾਰ ਐਗਜ਼ਾਮਪਲ, ਆਪਾਂ ਨਾਈਟ ਨੂੰ ਡਰਾਈਵ ਕਰਦੇ ਆ ਨਾ, ਪਿੱਛੋਂ ਆਪਾਂ ਕਾਰ ਬੈਕ ਸਾਈਡ ਕਾਰ ਆ ਰਹੀਆਂ ਨੇ ਤੇ ਕਿਹੜੀ ਲਾਈਟ ਆਪਣੇ ਨਾ ਅੱਖਾਂ 'ਤੇ ਰਿਫਲੈਕਟ ਕਰਦੀ ਆ ਨਾ ਨਾਰਮਲ ਮਿਰਰ 'ਚ, ਇਹ 'ਚ ਆਪਾਂ ਅੱਖਾਂ ਰਿਫਲੈਕਟ ਨਹੀਂ ਕਰੂਗੀ, ਠੀਕ ਹੈ ਜੀ।
ਹਾਂਜੀ, ਬਿਲਕੁਲ ਜੀ।
ਮਤਲਬ ਆਪਣੀ ਵਿਜ਼ੀਬਿਲਟੀ ਇੰਪਰੂਵ ਰਹੂਗੀ ਬੈਕ ਤੇ ਜੀ।
ਤਾਂ ਆਪਾਂ ਗੱਲ ਕਰ ਰਹੇ ਸੀਗੇ ਇਨਫੋਟੇਨਮੈਂਟ ਸਿਸਟਮ ਦੀ। ਸਭ ਤੋਂ ਪਹਿਲਾਂ ਜਿਹੜੀ ਸਕਰੀਨ ਹੈ, ਇਹ ਬਹੁਤ ਵੱਡੀ ਕਰ ਦਿੱਤੀ ਗਈ, ਜਿਹੜੇ ਕਿ ਲੋਕ ਆਫਟਰ ਮਾਰਕੀਟ ਲਵਾਉਂਦੇ ਸੀ, ਹੁਣ ਕੰਪਨੀ ਪਹਿਲਾਂ ਹੀ ਪ੍ਰੀ ਇੰਸਟਾਲ ਕਰਕੇ ਦੇ ਰਹੀ ਹੈ।
ਹਾਂਜੀ ਹਾਂਜੀ ਕੰਪਨੀ, ਹਾਂਜੀ ਹਾਂਜੀ। ਬੋਥ ਆਰ ਡਿਜੀਟਲ ਬਾਈ ਜੀ, ਦੋਨੇ ਡਿਜੀਟਲ ਨੇ, ਡਿਜੀਟਲ, ਹਾਂਜੀ ਹਾਂਜੀ।
ਓਕੇ ਸਰ, ਦੋਵੇਂ ਡਿਜੀਟਲ ਨੇ। ਤੇ ਸਰ ਇਹ 'ਚ ਜਿਹੜਾ ਐਂਡਰੋਇਡ ਆਟੋ ਤੇ ਐਪਲ ਕਾਰਪਲੇ ਦੋਵੇਂ ਚੱਲਣਗੇ ਜੀ?
ਦੋਨੋਂ ਕੰਮ ਕਰਨਗੇ ਬਾਈ ਜੀ। ਇਹ ਤੁਹਾਡੇ ਐਪਲ ਦੇ ਐਪਸ ਹੋਣਗੀਆਂ, ਐਂਡਰਾਇਡ ਦੇ, ਦੋਨੇ ਇਹ 'ਚ ਇਹ ਟ੍ਰਾਂਸਫਰ ਹੋ ਜਾਣਗੀਆਂ ਜੀ।
ਓਕੇ ਸਰ, ਹਾਂਜੀ
ਹਾਂਜੀ ਹਾਂਜੀ। ਤੇ ਅਲੈਕਸਾ ਹੀ ਮਿਲ ਜੂ ਇਸ ਨੂੰ ਆਪਾਂ ਨੂੰ, ਠੀਕ ਹੈ ਨਾ ਜੀ। ਅਲੈਕਸਾ ਮਤਲਬ ਸੱਠ ਪਲੱਸ ਵੋਇਸ, ਮਤਲਬ ਸੱਠ ਪਲੱਸ ਕਮਾਂਡ ਦੇ ਸਕਦੇ।
ਹਾਂਜੀ ਹਾਂਜੀ ਬਿਲਕੁਲ।
You can open so sunroof we open ਕਰ ਸਕਦੇ ਹੋ, ਏਸੀ ਔਨ ਕਰ ਸਕਦੇ ਹੋ, ਗੱਡੀ ਸਟਾਰਟ ਕਰ ਸਕਦੇ ਹੋ, ਠੀਕ ਹੈ ਜੀ। ਤੇ ਤੇ ਆਪਾਂ ਕੋਈ ਗਾਣਾ ਵੀ ਪਲੇ ਕਰ ਸਕਦੇ ਹਾਂ, ਠੀਕ ਹੈ ਜੀ।
ਹੂੰ ਹੂੰ ਹੂੰ
ਤੇ ਆਪਾਂ ਇਹ 'ਚ ਆਡੀਓ ਦਿੱਤਾ ਗਿਆ ਜੀ, ਮਤਲਬ ਆਡੀਓ ਮਹਿੰਦਰ ਦੀ ਐਪ ਆ, ਠੀਕ ਹੈ। ਉਹਦੇ ਉੱਤੇ ਤਿਰਾਸੀ ਫੀਚਰ ਆ ਉਹਦੇ ਵਿੱਚ। ਆਪਾਂ ਤੁਹਾਨੂੰ ਉਹ 'ਚ ਲੌਗਇਨ ਅਕਾਊਂਟ ਬਣਾ ਦਾਂਗੇ ਫੀਚਰ ਐਪ 'ਚ ਜਾ ਕੇ ਤੁਸੀਂ ਲੌਗਇਨ ਕਰਕੇ ਤੁਸੀਂ ਗੱਡੀ ਨੂੰ ਆਪਣੀ ਟਰੈਕ ਵੀ ਕਰ ਸਕਦੇ ਹੋ, ਕਿੰਨੇ ਕਿਲੋਮੀਟਰ ਚੱਲੀ ਆ ਮੇਰੀ ਗੱਡੀ, ਕਿੱਥੇ ਕਿੱਥੇ ਗਈ ਆ, ਤੇ ਉਹਦੇ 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 ਥਰੂ ਤੁਸੀਂ ਆਪਾਂ ਕਮਾਂਡਾਂ ਦੇ ਸਕਦੇ ਹੋ, ਠੀਕ ਹੈ ਜੀ।
ਓਕੇ ਸਰ।
ਜੇ ਤੁਸੀਂ ਆਊਟ ਆਫ ਕੰਟਰੀ ਹੋ ਤੁਸੀਂ ਨਾ, ਲਾਈਕ ਫਾਰ ਐਗਜ਼ਾਮਪਲ ਤੁਸੀਂ ਦੁਬਈ ਹੋ, ਵੀ ਪੀ ਐਨ ਯੂਜ਼ ਕਰਕੇ ਨਾ ਤੁਸੀਂ ਗੱਡੀ ਨੂੰ ਆਪਣੀ ਟਰੈਕ ਵੀ ਕਰ ਸਕਦੇ ਹੋ, ਉੱਥੇ ਕਮਾਂਡਾਂ ਦੇ ਸਕਦੇ ਹੋ।
ਹੂੰ ਹੂੰ ਓਕੇ।
ਮਤਲਬ ਕੰਪਨੀ ਮਤਲਬ ਬਹੁਤ ਇੰਪਰੂਵਮੈਂਟ ਕੀਤੀ ਆ ਜੀ ਗੱਡੀ ਦੀ, ਮਤਲਬ ਬੈਸਟ ਦੇਣ ਲਈ ਆਪਣਾ ਗੱਡੀ ਵਿੱਚ।
ਤੇ ਇੱਕ ਜਿਹੜਾ ਸਿਗਨੇਚਰ ਹੈਗਾ ਮਹਿੰਦਰਾ thar ਦਾ, ਉਹ ਇਹਦੇ ਵਿੱਚ ਵੀ ਅਵੇਲੇਬਲ ਹੈਗਾ, ਜਿਹੜਾ ਉਹ ਦੋ ਕੈਮਲ ਦੇ ਨਾਲ thar ਜਾ ਰਹੀ ਜਿਹੜੀ ਮਿਸ ਇਹ ਵੈਨ ਜਿਹੜੇ ਸਕਰੀਨ ਹੁੰਦੀ ਆ, ਜਿਹੜੀ ਵਿੰਡਸ਼ੀਲਡ ਹੁੰਦੀ ਆ, ਉਹਦੇ ਤੇ ਦਿੱਤਾ ਹੀ ਦਿੱਤਾ ਹੁੰਦਾ ਇਹਨਾਂ ਨੇ।
ਹਾਂ, ਦੋ ਕੈਮਰਾ, ਹਾਂਜੀ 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 ਉਹ ਬੈਕ ਤੇ ਆਪਾਂ ਨੂੰ ਮਿਲ ਜੂਗਾ ਜੀ।
ਓਕੇ ਸਰ।
ਇਹ ਕੁਆਟਰ ਗਲਾਸ ਤੇ ਆਪਾਂ ਨੂੰ ਇਹ ਸਾਈਨ ਮਿਲ ਜੂਗਾ, ਲੋਗੋ ਮਿਲ ਜੂਗਾ। ਹਾਂਜੀ ਹਾਂਜੀ ਤੇ
ਸਰ, ਗੱਲ ਕਰੀਏ ਸਪੀਕਰਾਂ ਦੀ, ਸਪੀਕਰ ਕਿੰਨੇ ਮਿਲ ਰਹੇ ਇਹਦੇ ਅੰਦਰ ਤੇ ਕੀ ਕੁਆਲਿਟੀ ਇੰਟਰੋਡਿਊਸ ਨਵੀਂ ਕੀਤੀ ਗਈ ਹੈ ਸਰ?
ਹਾਂਜੀ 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 ਇਹ 'ਚ ਬਾਈ ਆਪਾਂ ਨੂੰ ਨਾ ਨਾਈਨ ਸਪੀਕਰ ਮਿਲਦੇ ਆ, ਇਨਕਲੂਡਿੰਗ ਸਬਵੂਫਰ ਐਂਡ ਟਵੀਟਰਸ।
Okay sir.
ਇਹ 'ਚ ਬੈਸਟ ਕੁਆਲਿਟੀ ਦੇ ਸਾਊਂਡ ਦੇ ਸਪੀਕਰ ਯੂਜ਼ ਕੀਤੇ ਆ ਹਰਮਨ ਕਾਰਡਨ ਦੇ, ਉਹ ਉਹ ਅੰਡਰ J B L ਦੇ ਆਉਂਦੇ ਆ ਜੀ, ਠੀਕ ਹੈ ਜੀ।
ਨਹੀਂ ਦੇਖ ਸਕਦੇ ਹੋ, ਹੈ ਨਾ? ਹਾਂਜੀ ਹਾਂਜੀ।
ਤੇ ਆਪਾਂ ਨੂੰ ਚਾਰ ਦੋ ਸਪੀਕਰ ਡੋਰਾਂ ਤੇ ਮਿਲਣਗੇ, ਦੋ ਬੈਕ ਡੋਰਾਂ ਤੇ, ਦੋ ਹੈਂਡਲ ਤੇ ਮਿਲਣਗੇ, ਟਵੀਟਰ ਮਿਲਣਗੇ, ਦੋ ਬੈਕ ਤੇ ਰੂਫ ਤੇ ਟਵੀਟਰ ਮਿਲ ਜਾਣਗੇ ਬਾਈ ਜੀ।
ਓਕੇ। ਹਾਂਜੀ। ਟਵੀਟਰ ਮਿਲਣਗੇ, ਹਾਂਜੀ ਸਰ। ਹਾਂਜੀ
ਤੇ ਬਾਕੀ ਜਿਹੜਾ ਸਬਵੂਫਰ ਉਹ ਬੈਕ ਤੇ ਤੁਹਾਨੂੰ ਪਹਿਲਾਂ ਹੀ ਮੈਂ ਦਿਖਾ ਚੁੱਕਿਆ ਜੀ।
ਹਾਂਜੀ ਹਾਂਜੀ।
ਹਾਂਜੀ,
ਤੇ ਸਰ, ਆਪਾਂ ਇਹਨੂੰ ਜੇ ਬੰਦ ਕਰਨਾ ਤੇ ਫਿਰ?
ਹਾਂ, ਇਹਨੂੰ ਆਪਾਂ ਪ੍ਰੈਸ ਕਰਨਾ ਪੈਣਾ ਇੱਧਰ ਫਰੰਟ ਨੂੰ, ਬੰਦ ਹੋ ਜੂਗੀ। ਆਪਾਂ ਇਹਨੂੰ ਇੱਥੇ ਸਟਾਪ ਵੀ ਕਰ ਸਕਦੇ ਹਾਂ, ਆਪਾਂ ਇਹਨੂੰ ਉਹ ਉਹ ਸਟਾਪ ਵੀ ਕਰ ਸਕਦੇ ਹਾਂ, ਠੀਕ ਹੈ ਨਹੀਂ?
ਓਕੇ ਸਰ।
ਹਾਂਜੀ, ਲਾਈਕ ਆਪਾਂ ਨੂੰ ਸਟਾਪ ਬੰਦ ਵੀ ਕਰ ਸਕਦੇ ਬਾਈ ਜੀ।
ਯਾਨੀ ਕਿ ਹੁਣ ਇਹਦੇ ਬੈਕ ਸਾਈਡ ਤੇ ਵੀ ਜਿਹੜਾ ਕਹਿ ਲਓ ਵੀ ਐਲ ਈ ਡੀ ਦਿੱਤੀ ਗਈ ਨੇ ਡੋਰ ਦੇ ਕੋਲ, ਤੁਸੀਂ ਦੇਖ ਸਕਦੇ ਹੋ ਵੀ ਬਟਨ ਦੇ ਨਾਲ ਜਿਹੜੀ ਸਟਾਰਟ ਹੋ ਰਹੀ ਹੈ, ਤੇ ਜੋ ਕਿ ਪਹਿਲਾਂ ਮਿਸਿੰਗ ਸੀਗੀ, ਹੈ ਨਾ ਇਹਦੇ ਵਿੱਚ।
ਹਾਂਜੀ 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 ਪਹਿਲਾਂ ਮਿਸਿੰਗ ਸੀ। ਹਾਂਜੀ
ਸਰ, ਹੋਰ ਕੀ ਕੁਝ ਨਵਾਂ ਇੰਟਰੋਡਿਊਸ ਕੀਤਾ ਗਿਆ ਜੋ ਕਿ ਸਾਨੂੰ ਨਹੀਂ ਪਤਾ? ਤੁਸੀਂ ਇਹਦੇ ਸੇਲਸ ਹੈਡ ਹੋ, ਤੁਹਾਨੂੰ ਪਤਾ ਜ਼ਿਆਦਾ।
ਹਾਂਜੀ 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 ਹਾਂਜੀ
ਤੁਸੀਂ ਸਾਨੂੰ ਦੱਸੋ ਵੀ ਕਿਹੜੀ ਚੀਜ਼ ਮਿਸਿੰਗ ਰਹਿ ਗਈ ਤੇ ਨਿਊ ਇੰਟਰੋਡਿਊਸ ਕੀਤੀ ਗਈ ਕਸਟਮਰ ਵਾਸਤੇ, ਜਿਹੜਾ ਕਿ ਕਸਟਮਰ ਦੇ ਬਹੁਤ ਜ਼ਿਆਦਾ ਬੈਨੀਫੀਸ਼ੀਅਲ ਹੋਏਗੀ।
ਹਾਂਜੀ ਦੇਖੋ ਬਾਈ ਜੀ, ਇਹ 'ਚ ਛੇ ਏਅਰ ਬੈਗ ਆ ਜੀ, ਸੇਫਟੀ ਵਿੱਚ ਛੇ ਏਅਰ ਬੈਗ ਚ ਗੱਡੀ 'ਚ ਆ ਰਹੇ ਆ।
ਹਾਂਜੀ,
ਤੇ ਆਪਾਂ ਨੂੰ ਇਹ 'ਚ ਪ੍ਰੋਜੈਕਟਰ ਹੈਡਲੈਂਪ ਮਿਲ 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 ਰਹੀਆਂ, ਕਿਉਂ ਇਹ 'ਚ ਵਿਜ਼ੀਬਿਲਟੀ ਤੇ ਫੋਕਸ ਨੂੰ ਇੰਪਰੂਵ ਕਰਦੀਆਂ ਨੇ ਪ੍ਰੋਜੈਕਟਰ ਐਲਈਡੀ ਹੈਡਲੈਂਪ, ਠੀਕ ਹੈ ਜੀ।
ਬਿਲਕੁਲ ਜੀ। ਠੀਕ ਹੈ ਜੀ।
ਤੇ ਆਪਾਂ ਜੇ ਆਪਾਂ ਗੱਲ ਕਰੀਏ ਨੈਵੀਗੇਸ਼ਨ ਦੀ, ਤੁਸੀਂ ਬੋ ਦੋ ਬੋਥ ਸਾਈਡ ਨੈਵੀਗੇਸ਼ਨ ਯੂਜ਼ ਕਰ ਸਕਦੇ ਹੋ।
ਹਾਂਜੀ
ਮੈਂ ਤੁਹਾਨੂੰ ਕਰਕੇ ਦਿਖਾਉਣਾ ਬਾਈ, ਪ੍ਰੈਕਟੀਕਲ ਕਰਕੇ ਦਿਖਾਉਣਾ ਵਾ।
ਹਾਂਜੀ ਹਾਂਜੀ, ਬਿਲਕੁਲ ਸਰ।
ਤੇ ਆਪਾਂ ਨੂੰ ਇਹ 'ਚ ਮੀਨੂ ਆ ਸੀਗਾ, ਸਾਰੇ ਫੀਚਰ ਇਹ 'ਚ ਪਏ ਆ ਬਾਈ ਜੀ।
ਠੀਕ ਹੈ ਜੀ। ਹਾਂਜੀ
ਤੁਸੀਂ ਇਹਨੂੰ ਪ੍ਰੈਸ ਕਰੋਗੇ ਨਾ, ਇਹਦੇ ਨੈਵੀਗੇਸ਼ਨ ਆ ਕਿ ਨਹੀਂ, ਇਹਨੂੰ ਆਪਾਂ ਨੂੰ ਇੱਕ ਵਾਰ ਪ੍ਰੈਸ ਕਰਨਾ, ਠੀਕ ਹੈ, ਖੁੱਲ ਗਿਆ ਨਹੀਂ?
ਹਾਂਜੀ। ਓਕੇ ਕਰਤਾ, ਹਾਂਜੀ।
ਫਿਰ ਆਪਾਂ ਨੂੰ ਦਿਸ ਸਾਈਡ ਆਉਣਾ ਪੈਣਾ ਵਾ, ਇੱਥੇ ਨੈਵੀਗੇਟ ਪ੍ਰੈਸ ਕਰਨਾ ਪੈਣਾ, ਠੀਕ ਹੈ ਨਹੀਂ? ਨੈਵੀਗੇਸ਼ਨ ਮੈਪ ਦਾ ਖੁੱਲ ਗਿਆ ਬਾਈ ਜੀ, ਤੇ ਲੌਂਗ ਸਕਰੀਨ ਹੋ ਗਈ, ਠੀਕ ਹੈ ਨਹੀਂ?
ਓਕੇ।
ਆਪਾਂ ਜੇ ਇੱਧਰ ਦੇਖ ਸਕਦੇ, ਆਪਾਂ ਛੋਟੀ ਵੀ ਕਰ ਸਕਦੇ ਬਾਈ ਜੀ, ਵੱਡੀ ਵੀ ਕਰ, ਛੋਟੀ ਵੀ ਕਰ ਦੋਨੇ ਦੋਨੋਂ, ਹਾਂ ਫੁੱਲ ਵੀ ਕਰਦਾ।
ਹਾਂਜੀ, ਅਸੀਂ ਦੇਖ ਸਕਦੇ ਹਾਂ ਵੀ, ਹੈ ਨਾ? ਅੱਛਾ, ਇਹ ਮੇਰੇ ਹਿਸਾਬ ਵੱਡੀ ਫੁੱਲ ਸਕਰੀਨ ਕਰ ਲਈ ਹੈ ਨਾ ਇਹਦੇ ਤੇ ਵੀ।
ਆਪਾਂ ਜੇ ਇੱਧਰ ਉਹਨੂੰ ਬੰਦ ਕਰ ਲਈ ਚਾਹੇ ਨਾ, ਆਪਾਂ ਇੱਧਰੋਂ ਆਪਾਂ ਕੋਈ ਹੋਰ ਵੀ ਚੀਜ਼ਾਂ ਯੂਜ਼ ਕਰ ਸਕਦੇ ਹਾਂ, ਚਾਹੇ ਕਿ ਹੋਰ ਗਾਣੇ ਚਲਾ ਲਏ, ਸੌਂਗ ਚਲਾ ਲਏ, ਠੀਕ ਹੈ ਨਾ, ਐਪਲੀਕੇਸ਼ਨ ਯੂਜ਼ ਕਰ ਸਕਦੇ ਹਾਂ।
ਹਾਂਜੀ ਹਾਂਜੀ ਹਾਂਜੀ।
ਆਪਾਂ ਨੂੰ ਛੋਟੀ ਵੀ ਕਰ ਸਕਦੇ, ਠੀਕ ਹੈ ਨਾ ਜੀ, ਠੀਕ ਹੈ ਜੀ। ਤੇ ਇਹ ਬਹੁਤ ਵਧੀਆ ਫੀਚਰ ਦਿੱਤਾ ਗਿਆ ਵਾ ਇਹ, ਮਤਲਬ safety feature, we can call safety feature. ਤੇ ਤੇ ਇਹ 'ਚ ਕੰਪਨੀ ਨੇ ਬਾਈ ਤਿੰਨ ਸੌ ਸੱਠ ਕੈਮਰਾ ਪਲੇਸ ਕੀਤਾ ਵਾ, ਕਿ ਇਹ ਵੀ ਇੱਕ ਸੇਫਟੀ ਫੀਚਰ ਹੀ ਹੈ ਬਾਈ ਜੀ, ਠੀਕ ਹੈ ਨਾ?
ਤੇ ਹਾਂਜੀ ਹਾਂਜੀ ਸਰ, ਉਹ ਇੱਕ ਵਾਰੀ
ਤੇ ਜੇ ਆਪਾਂ ਪਹਿਲਾਂ ਆਪਾਂ ਗੱਲ ਕਰ ਲਈਏ, ਆਪਾਂ ਜੇ ਇਹਨੂੰ ਇੰਡੀਕੇਟਰ ਔਨ ਕਰਾਂਗੇ ਰਾਈਟ ਸਾਈਡ ਦਾ, ਆਪਾਂ ਨੂੰ ਬਲਾਈਂਡ ਸਪੋਟ ਔਨ ਹੋ ਜਾਊਗਾ ਪਿਛਲਾ, ਠੀਕ ਹੈ, ਰਾਈਟ ਸਾਈਡ ਦਾ।
ਓਕੇ, ਜਿਹੜਾ ਮੀਨਸ ਜਿਹਦੀ ਆਪਾਂ ਕਵਰ ਨਹੀਂ ਹੁੰਦਾ ਨਾ ਨਾਰਮਲ ਆਈਜ਼ ਨਾਲ
ਹਾਂਜੀ ਹਾਂ, ਕਵਰ ਨਾਲ ਉਹ ਪਿਛਲਾ ਕਵਰ ਹੋ ਜਾਊਗਾ। ਹਾਂਜੀ, ਤੇ ਫਾਰ ਤਾਂ ਤੁਹਾਨੂੰ ਮਤਲਬ ਸਾਈਡ ਵਿੱਚ ਦੇਖਣ ਦੀ ਘੱਟ ਜ਼ਰੂਰਤ ਪਊ, ਪਰ ਆਪਾਂ ਦੇਖ ਸਕਦੇ ਹਾਂ ਐਕਸਟਰਾ ਸੇਫਟੀ ਵਾਸਤੇ।
ਦੇਖ। ਹੂੰ
ਤੇ ਫਿਰ ਲੈਫਟ ਕਰਾਂਗੇ, ਲੈਫਟ ਦਾ ਬਲਾਈਂਡ ਸਪੋਟ ਆਪਾਂ ਨੂੰ ਆ ਜਾਊਗਾ ਜੀ, ਲੈਫਟ ਆ ਜਾਊਗਾ।
ਅੱਛਾ, ਮੀਨਸ ਯਾਨੀ ਜੇ ਆਪਾਂ ਲੈਫਟ ਦਾ ਕਰਾਂਗੇ ਤੇ ਆਪਾਂ ਨੂੰ ਲੈਫਟ ਦਾ ਸ਼ੋ ਹੋਣ ਲੱਗ ਜਾਏਗਾ।
ਹਾਂਜੀ ਹਾਂਜੀ, ਉਹ ਲੈਫਟ ਤੋਂ ਆ ਜਾਊਗਾ।
ਮੀਨਸ ਇਹ ਨਵਾਂ ਫੀਚਰ ਐਡ ਔਨ ਕਰ ਦਿੱਤਾ ਗਿਆ ਨਾ ਜੀ।
ਹਾਂਜੀ ਹਾਂਜੀ, ਬਿਲਕੁਲ ਬਾਈ ਜੀ।
ਸਰ, ਇੱਕ ਵਾਰੀ ਆਪਾਂ ਤਿੰਨ ਸੌ ਸੱਠ ਦੀ ਗੱਲ ਕਰਾਂਗੇ, ਜਿਹੜਾ ਕਿ ਨਵਾਂ ਇੰਟਰੋਡਿਊਸ ਕੀਤਾ ਗਿਆ ਨਾ, ਉਹਦੇ ਬਾਰੇ ਸਾਨੂੰ ਦੱਸੋ ਵੀ ਰਿਵਰਸ ਗੇਅਰ ਤੇ ਔਨ ਹੋਏਗਾ ਜਾਂ ਉੱਦਾਂ ਵੀ ਆਪਾਂ ਔਨ ਕਰ ਸਕਦੇ ਹਾਂ?
ਹਾਂਜੀ ਹਾਂਜੀ ਹਾਂਜੀ, ਤੇ ਪਲੀਜ਼ ਤੁਸੀਂ ਬਾਈ ਬ੍ਰੇਕ ਪੁਆਇੰਟ ਪ੍ਰੈਸ ਕਰੋ ਥੋੜ੍ਹਾ ਜਿਹਾ।
ਬਿਲਕੁਲ ਜੀ, ਬਿਲਕੁਲ।
ਹਾਂਜੀ, thank you ਜੀ। ਦੇਖੋ ਜੀ, ਇਹ ਤਿੰਨ ਸੌ ਸੱਠ ਕੈਮਰਾ ਆ ਗਿਆ ਜੀ। ਹਾਂ, ਦੇਖ ਸਕਦੇ ਹਾਂ।
ਤੁਸੀਂ ਦੇਖ ਸਕਦੇ ਹੋ ਨਾ ਵੀ ਇਹ ਤਿੰਨ ਸੌ ਸੱਠ ਸਾਰਾ ਕੈਮਰਾ ਆ ਗਿਆ ਵੀ।
ਹਾਂਜੀ, ਇਹ ਆਪਾਂ ਸਕਰੀਨਸ਼ਾਟ ਵੀ ਲੈ ਸਕਦੇ ਹਾਂ ਬਾਈ ਜੀ।
ਓਕੇ,
ਹਾਂਜੀ, ਇਹ ਸਕਰੀਨਸ਼ਾਟ ਹੀ ਆਪਾਂ ਲੈ ਸਕਦੇ ਹਾਂ। ਦੇਖੋ, ਸਕਰੀਨਸ਼ਾਟ ਕੈਪਚਰ ਹੋ ਗਿਆ ਨਾ।
ਕੈਪਚਰਡ ਹੋ ਗਿਆ, ਬਿਲਕੁਲ ਸਰ।
ਹਾਂਜੀ, ਤੇ ਇਹ ਜੇ ਕੈਪਚਰ ਹੋ ਗਿਆ ਨਾ, ਤੇ ਆਪਾਂ ਨੂੰ ਮਤਲਬ ਬੈਕ ਸਾਈਡ ਵੀ ਦੇਖ ਸਕਦੇ ਹਾਂ, ਆਪਾਂ ਨੂੰ ਵਨ ਸਾਈਡ ਵੀ ਦੇਖ ਸਕਦੇ ਹਾਂ ਤੇ ਤਿੰਨ ਸੌ ਸੱਠ ਵੀ ਦੇਖ ਸਕਦੇ ਹਾਂ।
ਓਕੇ ਓਕੇ, ਤੁਸੀਂ ਦੇਖ ਸਕਦੇ ਹੋ ਵੀ ਜਿਹੜੇ ਪਾਰਕਿੰਗ ਸੈਂਸਰ ਆ, ਉਹ ਇਸ ਚੀਜ਼ ਨਾਲ ਕੰਮ ਕਰ ਰਹੇ ਨੇ ਕਿ ਜਿੱਥੇ ਕਿੱਥੇ ਵੀ ਕੋਈ ਆਸੇ-ਪਾਸੇ ਲੰਘ ਰਿਹਾ ਤੇ ਉਹ ਪਹਿਲਾਂ ਇੰਡੀਕੇਟ ਕਰ ਰਿਹਾ।
ਹਾਂਜੀ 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 ਹਾਂਜੀ, ਇੰਡੀਕੇਟ ਕਰ ਰਹੇ। ਹਾਂਜੀ ਹਾਂਜੀ,
ਤੇ ਇਹ ਮੀਨਸ ਕੁਝ ਨਵੇਂ ਫੀਚਰ ਸੀਗੇ thar ਰੌਕਸ ਦੇ ਵੱਲੋਂ।
ਨਵੇਂ ਫੀਚਰ ਐਡ ਕੀਤੇ ਗਏ। ਹਾਂਜੀ ਹਾਂਜੀ, ਤੇ ਇਹ 'ਚ ਬਾਈ ਜੀ ਅਡਾਸ ਵੀ ਕੰਪਨੀ ਨੇ ਪਲੇਸ ਕਰ ਚੁੱਕੇ, ਠੀਕ ਹੈ।
ਤੇ
ਐਕਸਟਰਾ ਫੀਚਰ ਅਡਾਸ ਤਾਂ ਦੇ ਚੁੱਕਿਆ ਜੀ।
ਓਕੇ ਸਰ,
ਅਡੈਪਟਿਵ ਤੁਹਾਨੂੰ ਕਰੂਜ਼ ਕੰਟਰੋਲ ਮਿਲੂਗਾ, ਅਡੈਪਟਿਵ ਤੁਹਾਨੂੰ ਕਰੂਜ਼ ਕੰਟਰੋਲ ਬਾਈ ਇਹ 'ਚ ਮਿਲ ਜੂਗਾ, ਠੀਕ ਹੈ ਜੀ।
ਹਾਂਜੀ,
ਫਾਰ ਐਗਜ਼ਾਮਪਲ ਅਡੈਪਟਿਵ ਕਿਵੇਂ ਕੰਮ ਕਰਦਾ ਤੁਹਾਨੂੰ ਉਹ ਵੀ ਥੋੜ੍ਹਾ ਮੈਂ ਇੱਕ ਤੀਹ ਸਕਿੰਟ ਸਮਝਾ ਦਿੰਦਾ ਜੀ।
ਬਿਲਕੁਲ ਸਰ, ਹਾਂਜੀ,
ਜਿਵੇਂ ਫਾਰ ਐਗਜ਼ਾਮਪਲ ਆਪਾਂ ਨਾ ਜੇ ਆਪਾਂ ਕਰੂਜ਼ ਕੰਟਰੋਲ ਐਡ ਔਨ ਕਰਨਾ ਵਾ, ਆਪਣੀ ਸਪੀਡ ਅਠੱਤੀ ਤੋਂ ਓਵਰ ਹੋਣੀ ਚਾਹੀਦੀ ਹੈ ਜੀ, ਫਿਰ ਇਹ ਕਰੂਜ਼ ਕੰਟਰੋਲ ਔਨ ਹੋਊਗਾ।
ਹੂੰ, ਹਾਂਜੀ, ਔਨ ਹੋਏਗਾ, ਹਾਂਜੀ,
ਜੇ ਆਪਾਂ ਫਾਰ ਐਗਜ਼ਾਮਪਲ ਆਪਣੀ ਸਪੀਡ ਅੱਸੀ ਸੈੱਟ ਕੀਤੀ ਹੋਈ ਹੈ ਨਾ ਕਰੂਜ਼ ਤੇ ਨਾ, ਫਿਰ ਆਪਣੇ ਕਿਹੜੇ ਇਹ ਸਾਈਡ ਕਾਰ ਆ ਰਹੀ ਆ, ਉਹ ਮਤਲਬ ਮੂਹਰੇ ਮਤਲਬ ਸੱਤਰ ਤੇ ਆ ਗਈ ਨਾ, ਆਪਣੇ ਓਵਰਟੇਕ ਕਰਕੇ ਸੱਤਰ ਤੇ ਆ ਗਈ, ਆਪਣੀ ਗੱਡੀ ਦੀ ਵੀ ਨਾ ਸਪੀਡ ਸੱਤਰ ਹੋ ਜਾਊਗੀ, ਠੀਕ।
ਬਿਲ ਬਿਲਕੁਲ ਜੀ, ਹੂੰ, ਹਾਂਜੀ,
ਉਹ ਉਹਦੀ ਉਹਦੀ ਸਪੀਡ ਨੂੰ ਅਡੈਪਟ ਕਰ ਲੂਗੀ ਸਪੀਡ ਨੂੰ ਸੱਤਰ।
ਜਿਹੜੇ ਸੈਂਸਰ, ਹਾਂਜੀ,
ਉਹਦੀ ਜੇ ਸਪੀਡ ਨੱਬੇ ਹੋ ਗਈ, ਫਿਰ ਕਿਹੜੀ ਆਪਣੀ ਸਪੀਡ ਅੱਸੀ ਸੈੱਟ ਕੀਤੀ ਸੀ, ਫਿਰ ਆਪਣੀ ਅੱਸੀ ਤੇ ਹੀ ਹੋ ਜਾਊਗੀ।
ਯਾਨੀ ਕਿ ਖੁਦ ਬ ਖੁਦ ਅਡੈਪਟ ਕਰ ਰਹੀ ਹੈ ਇਹ ਏ ਆਈ ਟੈਕਨੋਲੋਜੀ ਦੇ ਨਾਲ ਆਪਾਂ ਇਹਨੂੰ ਕਹਿ ਸਕਦੇ ਹਾਂ ਨਾ ਸਰ?
ਹਾਂਜੀ, ਅਡੈਪਟ ਕਰੀ। ਹਾਂਜੀ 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 ਹਾਂਜੀ, ਇਹ ਜੇ ਆਪਾਂ ਬਾਈ ਲੇਨ ਕੀਪ ਅਸਿਸਟ ਵੀ ਮਿਲ ਜੂਗਾ, ਠੀਕ ਹੈ ਜੀ।
ਓਕੇ,
ਮੈਂ ਫਾਰ ਐਗਜ਼ਾਮਪਲ ਆਪਾਂ ਨਾ ਇਹ ਆਪਾਂ ਇਹ ਅਡਾਸ ਨੂੰ ਫੀਚਰ ਆਪਾਂ ਔਨ ਵੀ ਕਰ ਸਕਦੇ ਹਾਂ, ਆਫ ਵੀ ਕਰ ਸਕਦੇ ਹਾਂ, ਦੋਨੋਂ ਚੀਜ਼ਾਂ ਕਰ ਸਕਦੇ ਹਾਂ, ਠੀਕ ਹੈ ਨਾ ਜੀ। ਤੇ ਜੇ ਆਪਾਂ ਅਡਾਸ ਫੀਚਰ ਯੂਜ਼ ਕਰਨਾ ਲੇਨ ਕੀਪ, ਹਾਈਵੇ ਤੇ ਵਾਈਟ ਲੇਨ ਮਾਰਕਡ ਹੋਣੀ ਚਾਹੀਦੀ, ਫੇਰ ਇਹ ਕੰਮ ਕਰੂਗਾ, ਠੀਕ ਹੈ ਜੀ।
ਨਹੀਂ, ਯਾਨੀ ਕਿ ਜਿਹੜਾ ਕਹਿ ਲਈਏ ਜਿਹੜਾ ਸਾਰਾ ਏ ਆਈ ਸਿਸਟਮ ਹੈ, ਇਹ ਜਦੋਂ ਤੱਕ ਪ੍ਰੋਪਰ ਰੋਡ ਹੈਗੀ ਹੈ, ਜਿਹਨੂੰ ਆਪਾਂ ਹਾਈਵੇ ਕਹਿ ਸਕਦੇ ਹਾਂ, ਤਦੋਂ ਤੱਕ ਇਹ ਉੱਥੇ ਜਗ੍ਹਾ ਤੇ ਜ਼ਿਆਦਾ ਮੀਨਸ ਸੂਟੇਬਲ ਹੀ ਕੰਮ ਕਰੇਗਾ ਨਾ, ਲੋਕਲ ਕੰਮ ਨਹੀਂ ਕਰੇਗਾ ਨਾ।
ਪ੍ਰੋਪਰ ਰੋਡ ਹੈਗੀ, ਹਾਈਵੇ ਕਹਿ ਸਕਦੇ ਹਾਂ ਜੀ। ਹਾਂ ਹਾਂ, ਪਰ ਲੋਕਲ ਨਹੀਂ ਕੰਮ ਕਰੂਗਾ ਬਾਈ ਜੀ। ਹਾਂਜੀ, ਕਿਉਂ ਲਾਈਨਾਂ ਮਾਰ ਕੇ, ਕਿਉਂ ਕਹਿੰਦੇ ਮਤਲਬ ਅਡਾਸ ਨੇ ਵਾਈਟ ਲੇਨ ਨੂੰ ਕੈਚ ਕਰਨਾ, ਠੀਕ ਹੈ ਜੀ।
ਬਿਲਕੁਲ ਜੀ,
ਹਾਂਜੀ, ਤੇ ਜੇ ਆਪਾਂ ਮਤਲਬ ਫਾਰ ਐਗਜ਼ਾਮਪਲ ਅਡਾਸ ਔਨ ਕੀਤਾ ਹੋਇਆ ਵਾ, ਜੇ ਤੁਹਾਡੀ ਵਾਈਟ ਲੇਨ ਤੋਂ ਗੱਡੀ ਇੱਧਰ ਜਾਊਗੀ, ਇਹ ਇੱਧਰ ਨੂੰ ਵਾਈਬ੍ਰੇਟ ਕਰੂਗੀ, ਠੀਕ ਹੈ, ਇੱਧਰ ਪੁੱਲ ਕਰੂ, ਰਾਈਟ ਕਰੂਗੀ।
ਹਾਂਜੀ,
ਜੇ ਲੈਫਟ ਨੂੰ ਜਾਊਗੀ, ਇਹ ਰਾਈਟ ਨੂੰ, ਫਿਰ ਲੈਫਟ ਨੂੰ ਥੋੜ੍ਹੇ ਪੁੱਲ ਕਰੂਗੀ। ਸਾਈਨ ਵੀ ਤੁਹਾਨੂੰ ਇਹ ਤੇ ਮੀਟਰ ਡਿਜੀਟਲ ਕਲਸਟਰ ਤੁਹਾਨੂੰ ਸਾਈਨ ਵੀ ਆਊਗਾ, ਠੀਕ ਹੈ ਨਾ ਜੀ।
ਬਿਲਕੁਲ ਜੀ, ਹੂੰ,
ਪਰ ਆਪਾਂ ਨੂੰ ਫਿਰ ਵੀ ਅਲਰਟ ਰਹਿਣਾ ਪੈਂਦਾ ਵੀ ਆਪਾਂ, ਠੀਕ ਹੈ, ਸਟੀਅਰਿੰਗ ਫੜਨਾ ਪੈਂਦਾ ਵਾ, ਠੀਕ ਹੈ ਨਾ। ਪਰ ਇਹ ਚੀਜ਼ਾਂ ਮਤਲਬ ਕੰਪਨੀ ਡਾਸ ਵਿੱਚ ਐਡ ਕਾਊਂਟ ਕਰ ਦਿੱਤਾ।
ਐਡ ਔਨ ਕਰ ਰਹੇ, ਠੀਕ ਹੈ।
ਹਾਂਜੀ, ਕਰਤਾ ਜੀ।
ਇਹ ਸੀ ਮਤਲਬ ਕੁਝ ਖਾਸ ਜਾਣਕਾਰੀ thar ਰੌਕਸ ਬਾਰੇ ਹੈ ਨਾ ਸਰ?
ਹਾਂਜੀ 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 ਇਹ engine V X V X six point two generation ਚ ਆ।
Okay sir.
ਇਹ ਨਿਊ ਜਨਰੇਸ਼ਨ ਇੰਜਨ ਪ੍ਰੋਵਾਈਡ ਕਰਦੀ ਮਹਿੰਦਰਾ ਕੰਪਨੀ ਤੇ ਇਹਦੀ B ਇਹਦੀ B H P ਇੱਕ ਸੌ ਬਹੱਤਰ B H P ਆ, ਤਿੰਨ ਸੌ ਸੱਤਰ ਟਾਰਕ ਆ ਜੀ। ਬਾਈ ਸੌ ਚ ਇਹ ਇੰਜਨ ਆਪਾਂ ਪ੍ਰੋਵਾਈਡ ਕਰਦੇ ਆ ਜੀ ਤੇ ਛੇ ਸਪੀਡ ਟ੍ਰਾਂਸਮਿਸ਼ਨ ਆਪਾਂ ਨੂੰ ਮਿਲੂਗਾ ਇਹ ਚ।
ਹਾਂਜੀ ਸਰ।
ਤੇ ਵਿਦ A ਚਾਰ ਸੌ ਵਿੱਚ ਇੰਜਨ ਚ ਟਰਬੋ ਪਲੇਸ ਕੀਤਾ ਗਿਆ ਵਾ। ਟਰਬੋ ਐਕਸਟਰਾ ਪਾਵਰ ਦਿੰਦਾ ਵਾ ਇੰਜਨ ਨੂੰ, ਇੰਜਨ ਦੀ ਪਰਫਾਰਮੈਂਸ ਇਨਕਰੀਜ਼ ਕਰਦਾ ਟਰਬੋ ਜੀ।
ਠੀਕ ਹੈ।
ਹਾਂਜੀ।
ਕੰਪਨੀ ਐਤਕੀ ਪਹਿਲਾਂ ਹੀ ਪਿੱਛੇ ਉਹ ਡੈਂਪਿੰਗ ਦੇ ਰਹੀ ਹੈ ਤਾਂ ਕਿ ਸਾਊਂਡ ਪ੍ਰੂਫਿੰਗ ਹੋ ਸਕੇ।
ਸਾਊਂਡ ਸਾਊਂਡ ਪ੍ਰੂਫ ਸਾਊਂਡ ਪ੍ਰੂਫ ਮਤਲਬ ਕਿਹੜੀ ਮਤਲਬ ਸਾਇਲੈਂਟ ਕੈਬਨ ਸਾਇਲੈਂਟ ਕੈਬਨ ਹੋ ਸਕੇ ਜੀ।
Okay sir.
ਹਾਂਜੀ ਹਾਂਜੀ ਐਸਾ ਤੇ ਡੈਂਪਿੰਗ ਦੇ ਰਹੀ। ਹਾਂਜੀ, ਇਹ ਚ ਏਅਰ ਫਿਲਟਰ ਬਾਕਸ ਆ ਜੀ।
ਓਕੇ ਓਕੇ ਤਾਂ ਇਹ ਸੀ ਮਤਲਬ thar ਦਾ ਜਿਹੜਾ ਮੇਨ ਕਹਿ ਲਓ ਪਾਰਟ, ਜਿਹਨੇ thar ਚਲਾਉਣੀ ਹੈ ਹਨਾ।
ਹਾਂਜੀ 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 ਪਹਿਲਾਂ ਜੀ ਇਹ ਪ੍ਰੈ- ਇਹ ਸੈਕੰਡਰੀ ਕਾਰ ਸੀਗੀ, ਹੁਣ ਪ੍ਰਾਇਮਰੀ ਬਣ ਚੁੱਕੀ ਹੈ, ਮਤਲਬ ਫਸਟ ਕਾਰ ਬਣ ਚੁੱਕੀ ਆ।
ਓਕੇ
You can use with family.
Okay ਹੂੰ ਹੂੰ ਬਿਲਕੁਲ।
ਹਾਂਜੀ, ਪਹਿਲਾਂ ਇਹ ਸੈਕੰਡਰੀ ਕਾਰ ਸੀ, ਪ੍ਰਾਇਮਰੀ ਬਣ ਚੁੱਕੀ ਆ। ਆਪਾਂ ਇਹਨੂੰ ਨਾਰਮਲ ਬੇਸ ਤੇ ਯੂਜ਼ ਕਰ ਸਕਦੇ ਹਾਂ। For you can go for long drive, ਆਪਾਂ ਲਈ ਜਾ ਸਕਦੇ ਹਾਂ ਕੰਫਰਟ ਵਾਈਜ਼।
ਤੇ ਸਰ, ਇਹ 'ਚ ਅ, ਗੱਲ ਕਰੀਏ ਆਪਾਂ ਟਾਰਕ ਦੀ, ਟਾਰਕ ਕਿੰਨਾ ਰਹੇਗਾ, ਕਿੰਨਾ ਟਾਰਕ ਪ੍ਰੋਡਿਊਸ ਕਰਕੇ ਦੇਗੀ ਗੱਡੀ ਸਾਨੂੰ?
ਇਹ ਆਪਾਂ ਨੂੰ ਗੱਡੀ ਨਾ ਇੱਕ ਸੌ ਇੱਕ ਸੌ ਬਹੱਤਰ B H P produce ਕਰੂਗੀ ਤੇ ਟਾਰਕ ਤਿੰਨ ਸੌ ਸੱਤਰ ਕਰੂਗੀ ਨਿਊਟਨ ਮੀਟਰ ਜੀ। ਹਾਂਜੀ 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 ਮਾਤ ਪਾਈ।
ਯਾਨੀ ਕਿ ਹੁਣ ਇਹ ਵੱਡੀਆਂ ਵੱਡੀਆਂ ਗੱਡੀਆਂ ਨੂੰ ਮਾਤ ਪਾਏਗੀ।
ਹਾਂਜੀ, ਬਿਲਕੁਲ ਬਾਈ ਜੀ।
ਠੀਕ ਹੈ ਜੀ।
ਹਾਂਜੀ।
ਤੇ ਇਹਦਾ ਮਤਲਬ ਲੌਕ ਬੰਦ ਕਰਨ ਦਾ ਸਿਸਟਮ ਵੀ ਬੜਾ ਸਹੀ ਹੈ ਨਾ ਵੀ, ਆਟੋਮੈਟਿਕਲੀ
ਆਪਾਂ ਇਹਨੂੰ ਨਾ ਇੱਥੋਂ ਮਤਲਬ, ਹਾਂਜੀ, ਪੰਦੇ ਇੱਥੋਂ ਆਪਾਂ ਨੂੰ ਪੁੱਲੇ ਫੁੱਲ ਕਰਾਂਗੇ ਤੇ ਆਪਾਂ ਨੂੰ ਹੈ ਵੀ ਤਾਂ ਗੱਲ ਸਾਇਲੈਂਟ ਹੋ ਸਕੇ।
ਬਹੁਤ ਹੈਵੀ ਦਿੱਤਾ ਗਿਆ ਤਾਂ ਕਿ ਜਿਹੜਾ ਸਾਇਲੈਂਸ ਹੋ ਸਕੇ ਨਾ ਜ਼ਿਆਦਾ, ਜਿਹੜਾ ਸ਼ੋਰ ਨਾ ਬਾਹਰ ਆ ਸਕੇ।
ਹਾਂਜੀ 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 ਇਹ ਚ ਬਾਈ ਜੀ ਅੱਠ ਅੱਠ percent high strength steel use ਕੀਤੀ ਗਈ ਹੈ ਜੀ, ਅੱਠ ਅੱਠ ਪਰਸੈਂਟ।
ਓਕੇ
ਹਾਂਜੀ, ਹਾਈ ਸਟਰੈਂਥ ਸਟੀਲ ਯੂਜ਼ ਕੀਤੀ ਗਈ ਆ ਤੇ for getting extra safety.
Sir, ਆਪਾਂ ਗੱਲ ਕਰ ਲਈਏ ਇਹਦੀ ਹਾਈਟ ਦੀ, ਹਾਈਟ ਕਿੰਨੀ ਰਹੇਗੀ ਇਹਦੇ ਬਾਰੇ ਕੀ?
ਇਹਦੀ ਹਾਈਟ ਉੱਨੀ ਇਹ ਇਹ ਉੱਨੀ ਸੌ ਤੇਈ ਐਮਐਮ ਦੀ ਹਾਈਟ ਆ, ਅਠਾਰਾਂ ਸੌ ਸੱਤਰ ਐਮਐਮ ਦੀ ਵਿਡਥ ਆ ਤੇ ਹਾਂ, ਇਹਦੀ ਇਹਦੀ ਲੈਂਥ ਸਤਾਈ ਸੌ ਅਠਾਈ ਆ ਤੇ ਵੀਲ ਬੇਸ ਅਠਾਈ ਸੌ ਪੰਜਾਹ ਐਮਐਮ ਆ ਜੀ।
ਯਾਨੀ ਕਿ ਆਪਾਂ ਗੱਲ ਕਰ ਲਈ ਜਿਹੜੀ ਹਾਈਟ ਹੈ, ਹੁਣ ਜਿਹੜੀ ਮਾਰਕੀਟ ਦੇ ਵਿੱਚ ਜਿਹੜੀ ਟ੍ਰੈਂਡਿੰਗ ਐਸਯੂਵੀ ਨੇ, ਉਹਨਾਂ ਤੋਂ ਵੀ ਜ਼ਿਆਦਾ ਹਾਈਟ ਹੈ।
ਹਾਂਜੀ ਹਾਂਜੀ ਉਹਨਾਂ ਜ਼ਿਆਦਾ ਆ ਜਾਂਦੇ, ਹਾਂਜੀ, ਉਹਨਾਂ ਜ਼ਿਆਦਾ ਜੀ। ਹਾਂਜੀ ਹਾਂਜੀ Okay, thank you by, okay, ਬਹੁਤ ਧੰਨਵਾਦ।
ਠੀਕ ਹੈ ਜੀ, thank you sir. ਹੁਣ ਸਾਡੇ ਨਾਲ ਸਰਵਿਸ ਹੈਡ ਮੌਜੂਦ ਨੇ, ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ ਕਿ ਆਫਟਰ ਮਾਰਕੀਟ ਸਰਵਿਸ ਕਾਰ ਦੀ ਕਿੱਦਾਂ ਦੀ ਰਹੇਗੀ ਤੇ ਜਿਹੜਾ ਸਰਵਿਸ ਪੀਰੀਅਡ ਉਹ ਕਿਸ ਟਾਈਮ ਤੇ ਰਹੇਗਾ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਭਾਈ ਜੀ, ਕੀ ਹਾਲ ਹੈ?
ਤੇ ਸਰ ਵਧੀਆ ਜੀ।
ਠੀਕ
ਤੇ ਸਰ, ਸਾਨੂੰ ਦੱਸੋ ਵੀ ਜਿਹੜਾ ਅਹ, ਮਹਿੰਦਰਾ ਰੌਕਸ ਦਾ ਆਫਟਰ ਸਰਵਿਸ ਜਿਹੜੀ ਸਰਵਿਸ ਉਹ ਕਿੱਦਾਂ ਦੀ ਰਹੇਗੀ?
ਸਰ, ਸਰਵਿਸ ਤੁਹਾਨੂੰ ਬਹੁਤ ਵਧੀਆ ਮਿਲੇਗੀ, ਸਰਵਿਸ ਵੱਲੋਂ ਕੋਈ ਦਿੱਕਤ ਨਹੀਂ। ਪਹਿਲੀ ਗੱਲ ਇਹ ਹੈ, ਜਿਵੇਂ ਪਹਿਲਾਂ ਗੱਡੀਆਂ ਦੇ ਵਿੱਚ ਪਹਿਲੀਆਂ ਤੁਸੀਂ ਦੇਖੀਆਂ ਸਰਵਿਸ ਦੀਆਂ, thar ਦੀਆਂ ਸਰਵਿਸਾਂ, ਪਹਿਲੀ ਹਜ਼ਾਰ ਤੇ, ਦੂਸਰੀ ਦਸ ਹਜ਼ਾਰ ਤੇ, ਮਤਲਬ ਐਵਰੀ ਦਸ ਹਜ਼ਾਰ ਤੇ ਇਹਦੀ ਸਰਵਿਸ ਹੋਇਆ ਕਰਨੀ ਹੈ।
ਤੇ- ਤੇ ਸਰ, ਜੇ ਆਪਾਂ ਗੱਲ ਕਰ ਲਈਏ ਇੰਜਨ ਦੀ, ਤੇ ਇੰਜਨ ਮਤਲਬ ਅ, ਸਾਰਾ ਪ੍ਰੋਪਰਲੀ ਚੈੱਕਡ ਪ੍ਰੋਪਰ ਹੈ ਨਾ ਸਰ?
ਸਰ, ਕੰਪਨੀ ਵੱਲੋਂ ਫੁੱਲ ਚੈੱਕਡ ਆ, ਟੈਸਟਡ ਚੈੱਕਡ ਆ, ਸਾਰਾ ਕੁਝ ਹੋਇਆ ਆ। ਮਤਲਬ ਕਿ ਕੰਪਨੀ ਵੱਲੋਂ ਹੂਬਹੂ ਤੁਹਾਨੂੰ, ਮਤਲਬ ਕਿ ਪਹਿਲੀ thar ਨਾਲੋਂ ਵੀ ਜ਼ਿਆਦਾ ਵਧੀਆ ਇਹਦੇ ਵਿੱਚ ਤੁਹਾਨੂੰ ਟੇਸਟ ਆਏਗਾ ਚਲਾਉਣ ਦੇ ਵਿੱਚ ਵੀ ਤੇ ਉਹਦੇ ਆਫ ਰਾਈਡਿੰਗ ਕਰਨ ਦੇ ਵਿੱਚ ਵੀ। ਮਤਲਬ ਕਿ ਤੁਹਾਨੂੰ ਲੱਗੇਗਾ ਕਿ ਯਾਰ ਵਾਕਈ ਮਤਲਬ ਕਿ ਅਸੀਂ ਕਿਸੇ ਐਕਸਯੂਵੀ ਦੇ ਵਿੱਚ ਸਫ਼ਰ ਕਰ ਰਹੇ ਹਾਂ।
ਸਰ, ਤੁਸੀਂ ਸਰਵਿਸ ਹੈੱਡ ਹੋ, ਤੁਹਾਨੂੰ ਕਿਤੇ ਨਾ ਕਿਤੇ ਜਾਣਕਾਰੀ ਹੋਏਗੀ ਕਿ ਜਿਹੜੀ ਪਹਿਲੀ thar ਸੀਗੀ, ਜਿਹੜੀ ਥ੍ਰੀ ਡੋਰ ਸੀਗੀ, ਉਹਦੇ ਵਿੱਚ ਜਿਹੜਾ ਹਾਰਡ ਟੌਪ ਸੀਗਾ ਉਹ ਕਿਤੇ ਨਾ ਕਿਤੇ ਸਾਊਂਡ ਕਰਦਾ ਹੁੰਦਾ ਸੀ ਜਦੋਂ ਆਪਾਂ ਹਾਈ ਸਪੀਡ ਜਾਂਦੇ ਸੀ, ਇੱਕ ਸੌ ਵੀਹ ਕ੍ਰਾਸ ਕਰਦੇ ਹੁੰਦੇ ਸੀਗੇ, ਤੇ ਇਹਦੇ ਵਿੱਚ ਉਹ ਦਿੱਕਤ ਜਿਹੜੀ ਹੈ ਸੋਲਵ ਕੀਤੀ ਗਈ ਹੈ ਜਾਂ ਨਹੀਂ ਜੀ?
ਜੀ, ਬਿਲਕੁਲ ਬਿਲਕੁਲ ਬਿਲਕੁਲ। ਜੀ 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 ਇਹਦੇ ਵਿੱਚ ਸਰ ਤੁਹਾਨੂੰ ਸਭ ਤੋਂ ਪਹਿਲਾਂ ਤਾਂ ਇਹ ਤੁਹਾਨੂੰ ਜਾਣ ਕੇ ਬੜੀ ਖੁਸ਼ੀ ਹੋਏਗੀ ਕਿ ਜਿਹੜਾ ਹਾਰਡ ਟੌਪ ਆ, ਉਹ ਮੈਟਲ ਦਾ ਵਾ।
ਓਕੇ ਸਰ,
ਉਹ ਖਤਮ ਕਰ ਦਿੱਤਾ ਵਾ। ਜਿਵੇਂ ਪਹਿਲਾਂ ਤੁਸੀਂ ਕਸਟਮਰ ਦੀ ਕੰਪਲੇਂਟ ਆਉਂਦੀ ਸੀ, ਹਵਾ ਆ ਰਹੀ ਆ ਜਾਂ ਗੱਡੀ ਦੇ ਵਿੱਚ ਉਹ ਵਾਈਬ੍ਰੇਟ ਕਰ ਰਿਹਾ ਵਾ, ਚੂੰ ਚੂੰ ਦੀਆਂ ਆਵਾਜ਼ਾਂ, ਉਹ ਸਭ ਕਲੀਅਰ ਕਰ ਦਿੱਤੇ ਗਈਆਂ।
ਸਭ ਖਤਮ।
ਮਤਲਬ ਕਿ ਗੱਡੀ ਦਾ ਤੁਹਾਨੂੰ ਐ ਲੱਗੇਗਾ ਕਿ ਤੁਸੀਂ ਕੋਈ ਬਹੁਤ ਮਤਲਬ ਕਿ ਲਗਜ਼ਰੀ ਗੱਡੀ ਚਲਾ ਰਹੇ ਹੋ।
ਠੀਕ ਹੈ ਜੀ।
ਕੋਈ ਤੁਹਾਨੂੰ ਇਹਦੇ ਵਿੱਚ ਤੁਹਾਨੂੰ ਕੋਈ ਦਿੱਕਤ ਨਹੀਂ, ਕੋਈ ਚੂੰ ਨਹੀਂ।
thar ਰੌਕਸ ਦੀ ਬੈਸਟ ਗੱਲ ਇਹ ਆ ਕਿ ਇਹਦੇ 'ਚ ਤੁਹਾਨੂੰ ਕੁਝ ਵੀ ਅਸੈਸਰੀ ਬਾਹਰੋਂ ਲਵਾਉਣ ਦੀ ਲੋੜ ਨਹੀਂ ਹੈ। ਤੁਸੀਂ ਦੇਖੋ, ਸੀ ਟਾਈਪ ਡੀਆਰਐਲ ਪਹਿਲਾਂ ਹੀ ਦੇ ਦਿੱਤੇ ਕੰਪਨੀ ਨੇ, ਫੌਗ ਲਾਈਟਾਂ ਤਾਂ ਸਾਰਾ ਕੁਝ ਆਲਰੇਡੀ ਵੈਲ ਸੈਟਲਡ ਆ।
ਹਾਂਜੀ,
ਹਰਮਨ ਕਾਰਡਨ ਦੇ ਸਪੀਕਰ ਤੱਕ ਤੁਹਾਨੂੰ ਲਾ ਕੇ ਦਿੱਤੇ ਆ।
ਯਾਨੀ ਕਿ ਹੁਣ ਅਹ, ਕਹਿ ਲਓ ਵੀ ਬਹੁਤ ਘੱਟ ਪ੍ਰਾਈਸ ਦੇ ਵਿੱਚ ਜਿਹੜੀ ਕਿ ਵੱਡੀਆਂ ਵੱਡੀਆਂ ਲਗਜ਼ਰੀ ਕਾਰਸ ਵਾਲੇ ਜਿਹੜੇ ਫੀਚਰ ਹੈ, ਉਹ thar ਰੌਕਸ ਆਪਣੇ ਨਾਲ ਲੈ ਕੇ ਆ ਰਹੀ ਹੈ।
ਬਿਲਕੁਲ, ਉਹ ਤੁਹਾਨੂੰ thar ਰੌਕਸ।
ਬਿਲਕੁਲ ਬਿਲਕੁਲ ਬਿਲਕੁਲ।
ਤੇ ਯਾਨੀ ਕਿ ਇਹ ਮਹਿੰਦਰਾ ਵੱਲੋਂ ਵੀ ਇਸ ਨਵੀਂ ਚੀਜ਼ ਜਿਹੜੀ ਇੰਟਰੋਡਿਊਸ ਕਰ ਦਿੱਤੀ ਗਈ ਹੈ।
ਹਾਂਜੀ।
ਹਾਂਜੀ ਹਾਂਜੀ ਹਾਂਜੀ।
ਤਾਂ ਸਰ, ਬਹੁਤ ਬਹੁਤ ਸ਼ੁਕਰੀਆ, ਤੁਹਾਨੂੰ ਜਾਣਕਾਰੀ ਦਿੱਤੀ ਮਹਿੰਦਰਾ thar ਰੌਕਸ ਬਾਰੇ।
ਹਾਂਜੀ ਹਾਂਜੀ, ਬਹੁਤ ਬਹੁਤ ਧੰਨਵਾਦ ਜੀ। ਹਾਂਜੀ ਹਾਂਜੀ।
ਤੇ ਇਹ ਸੀ ਕੁਝ ਜਿਹੜੀ ਖਾਸ ਜਾਣਕਾਰੀ ਮਹਿੰਦਰਾ ਰੌਕਸ ਬਾਰੇ, ਜੋ ਕਿ ਤੁਹਾਨੂੰ ਅਸੀਂ ਗ- ਕਾਰ ਦੇ ਅੰਦਰ ਜਾ ਕੇ ਦਿੱਤੀ ਹੈ, ਤੇ ਸਾਰਾ ਤੁਹਾਨੂੰ ਮਿਸ ਪ੍ਰੋਪਰ ਜਿਹੜਾ ਕਹਿ ਲਓ ਵੀ ਇਨਫਰਾਸਟ੍ਰਕਚਰ ਤੁਹਾਨੂੰ ਸਾਰਾ ਦਿਖਾਇਆ ਇਹਦਾ। ਜੋ ਕੁਝ ਨਵਾਂ ਇੰਟਰੋਡਿਊਸ ਕੀਤਾ ਤੁਹਾਨੂੰ ਉਹਦੇ ਬਾਰੇ ਵੀ ਦੱਸ ਦਿੱਤਾ ਗਿਆ ਤੇ ਜੋ ਕੁਝ ਪੁਰਾਣਾ ਸੀ ਉਹਦੇ ਬਾਰੇ ਵੀ ਦੱਸ ਦਿੱਤਾ ਗਿਆ। ਤੇ ਇਦਾਂ ਦੇ ਹੋਰ ਰਿਵਿਊ ਵਾਸਤੇ ਸਾਡੇ ਨਾਲ ਜੁੜੇ ਰਹੋ। The city headlines, cameraman Gurpreet ਦੇ ਨਾਲ ਮੈਂ ਅੰਬਰਵੀਰ, thank you.